ਇੱਕ ਹੀ ਡਿਪਾਰਟਮੈਂਟ 'ਚ ਦੋ ਗ੍ਰੇਡ ਪੇ ਚੱਲ ਰਹੀ ਹੈ ਸਰ। ਇੱਕ ਨੂੰ 47,600 ਦੇ ਰਿਹਾ, ਇੱਕ ਨੂੰ 25,960 ਖਾਤੇ 'ਚ ਆ ਰਹੀ ਹੈ। 47,600 ਦੇ ਹਿਸਾਬ ਨਾਲ 72,000 ਦੇ ਨੇੜੇ ਤੇ ਤਨਖਾਹ ਬਣਦੀ ਹੈ ਤੇ ਸਾਨੂੰ 25,960 ਆ ਰਹੀ ਹੈ ਸਰ। ਜਿਹੜੇ ਭਗਵੰਤ ਮਾਨ ਜੀ ਕਹਿੰਦੇ ਆ ਬਿਹਾਰ ਸਭ ਤੋਂ ਗਰੀਬ ਹੈ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਬਿਹਾਰ, ਸਿੱਕਿਮ, ਨਾਗਾਲੈਂਡ, ਯੂਪੀ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਜਿਹੜੇ ਲੱਗਦੇ ਸਾਰੇ ਸੂਬੇ ਹੈ, ਸਾਰਿਆਂ 'ਚ 4600 ਗ੍ਰੇਡ ਪੇ ਹੈ ਜੀ, ਸਾਰਿਆਂ 'ਚ 44,900 ਦੀ ਬੇਸਿਕ ਹੈ ਜੀ।
ਵੀ ਨਰਸਿਸ ਇੱਥੇ ਬਾਹਰ ਨੇ ਤੇ ਸਾਡੇ ਜਿਹੜੇ ਇੱਧਰ ਨਰਸਿੰਗ ਸਟੂਡੈਂਟ ਹੈਗੇ ਨੇ ਜਿਹੜੇ, ਉਹਨਾਂ ਨੂੰ ਸਾਡੀਆਂ ਯੂਨੀਫਾਰਮਸ ਪਵਾ ਕੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹਨਾਂ ਤੋਂ ਸਾਡੀਆਂ ਡਿਊਟੀਆਂ ਕਰਾਈਆਂ ਜਾ ਰਹੀਆਂ। ਵੀ ਕੱਲ੍ਹ ਨੂੰ ਜੇ ਮਰੀਜ਼ ਨਾਲ ਕੋਈ ਵੀ 19 21 ਹੁੰਦੀ ਹੈ ਤੇ ਉਹਦੀ ਸਾਰੀ ਜ਼ਿੰਮੇਵਾਰੀ ਹੈਲਥ ਮਿਨਿਸਟਰ ਦੀ ਤੇ ਆਪ ਸਰਕਾਰ ਦੀ ਹੈ, ਜਿਹੜਾ ਕਿ ਇਹ ਹੈਲਥ ਨੂੰ ਰੋਲ ਮਾਡਲ ਬਣਾਉਣਾ ਚਾਹ ਰਹੇ ਸੀਗੇ।
ਇੱਕ ਸਾਥੀ ਹੈ ਜਿਹੜਾ ਉਹ ਇਹਨਾਂ ਦਾ ਸਭ ਤੋਂ ਉੱਪਰਲੀ ਮੰਜ਼ਿਲ ਉੱਤੇ ਜੀਵਨ ਅਤੇ ਮੌਤ ਦੀ ਲੜਾਈ ਵੀ ਲੜ ਰਿਹਾ, ਕਿਉਂਕਿ ਉਹਨੇ ਖਾਣਾ ਪੀਣਾ ਸਭ ਛੱਡਿਆ ਹੋਇਆ।
ਸਰਕਾਰ ਮੇਰੀ ਮੰਗ ਅੱਜ ਮੰਗ ਲਵੇ, ਮੰਨ ਲਵੇ, ਚਾਹੇ ਮੰਨ ਲਏ 4 ਦਿਨਾਂ ਨੂੰ, ਚਾਹੇ ਮੰਨੇ 10 ਦਿਨਾਂ, ਜਿੰਨਾ ਮਰਜ਼ੀ ਟਾਈਮ ਲਾਵੇ, ਮੈਂ ਇਸੇ ਜਗ੍ਹਾ ਰਹਿਣਾ, ਮੈਂ ਆਪਣੀ ਜਗ੍ਹਾ ਤੋਂ ਨਹੀਂ ਜਾਵਾਂਗਾ।
ਹੁਣ ਜਦੋਂ ਸਾਡੇ ਮਾਪਿਓ ਲਈ ਕੁਝ ਕਰਨ ਦਾ ਸਮਾਂ ਆਇਆ ਤੇ ਸਾਨੂੰ ਆ ਨਿੱਕੀ ਜੀ ਸੈਲਰੀ ਫੜਾ ਕੇ, ਜਿਵੇਂ ਉਹ ਕਹਿੰਦੇ ਨਾ ਊਠ ਦੇ ਮੂੰਹ 'ਚ ਜੀਰਾ ਵਾਲੀ ਗੱਲ ਕੀਤੀ ਹੈ। ਅਸੀਂ ਸਾਡਾ ਪ੍ਰੋਫੈਸ਼ਨ 24/7 ਇੱਥੇ ਜਨਤਾ ਦੀ ਮਤਲਬ ਉਹਨਾਂ ਨੂੰ ਸੇਵਾਵਾਂ ਦੇਣ ਲਈ ਅਸੀਂ ਅਵੇਲੇਬਲ ਹੁੰਦੇ ਹਾਂ। ਜੇ ਸਾਡੇ ਨਾਲ ਹੀ ਇਹੋ ਜਿਹਾ ਵਤੀਰਾ ਵਰਤਿਆ ਜਾਏਗਾ ਤੇ ਫਿਰ ਬਾਕੀ ਲੋਕਾਂ ਦਾ ਅਸੀਂ ਕੀ ਕਹਿ ਸਕਦੇ ਹਾਂ ਵੀ ਸਰਕਾਰ ਉਹਨਾਂ ਨਾਲ ਕਿਵੇਂ ਵਤੀਰਾ ਕਰਦੀ ਹੋਊਗੀ।
ਸਟੂਡੈਂਟ ਹੈ, ਉਹ ਤਾਂ ਫੋਰਨ ਦੇ ਵਿੱਚ ਤਿਆਰੀ ਖਿੱਚ ਰੱਖੀ ਉਹਨਾਂ ਨੇ, ਜਿਵੇਂ ਕਿ ਇੱਥੋਂ ਕਰਕੇ ਜਿਹੜਾ ਜਿਹੜਾ ਵੀ ਉੱਥੋਂ ਦਾ ਪ੍ਰੋਸੈਸ ਹੁੰਦਾ ਉਹਨਾਂ ਨੇ ਸਟਾਰਟ ਕਰ ਚੁੱਕੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਸੂਬੇ ਦੇ ਵਿੱਚ ਸਟਾਫ ਨਰਸਾਂ ਦੀ ਕੋਈ ਵੈਲਿਊ ਹੈ ਨਹੀਂ, ਕੋਈ ਇੱਜ਼ਤ ਹੈ ਨਹੀਂ, ਕੋਈ ਰਿਸਪੈਕਟ ਹੈ ਨਹੀਂ, ਕੋਈ ਸੈਲਰੀ ਹੈ ਨਹੀਂ।
ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹ ਉਹਨਾਂ ਦਾ ਇਹ ਹੋਮ ਟਾਊਨ ਹੈ, ਉਹਨਾਂ ਨੇ ਇੰਨਾ ਵੀ ਗਵਾਰਾ ਨਹੀਂ ਸਮਝਿਆ ਕਿ ਮੈਂ ਜਾ ਕੇ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਹੈ ਨਾ, ਉਹਨਾਂ ਨਾਲ ਜਾ ਕੇ ਗੱਲ ਕਰ ਲਈਏ।
ਬਹੁਤ ਦੂਰ ਹੈ, ਕਮ ਸੇ ਕਮ ਅਸੀਂ ਆਦੇ ਪਿੰਡਾਂ ਤੋਂ 300 300 ਕਿਲੋਮੀਟਰ ਦੂਰ ਬੈਠੇ ਹੈਗੇ। ਹੁਣ ਤੁਸੀਂ ਸਾਨੂੰ ਦੱਸੋ, ਇਹ ਪਟਿਆਲਾ ਵਿੱਚ 25,960 ਨਾਲ ਅਸੀਂ ਕਿਵੇਂ ਗੁਜ਼ਾਰਾ ਕਰੀਏ? ਵੇਖੋ ਜੀ, ਲਾਸਟ ਵਿੱਚ ਮਹੀਨੇ ਦੀ ਹਾਲਤ ਇਹ ਆ ਜਾਂਦੀ, ਘਰੋਂ ਪੈਸੇ ਮੰਗਣੇ ਪੈਂਦੇ ਹੈਗੇ। ਇੱਕ ਪਲੱਸ 2 ਵਾਲਾ ਬੰਦਾ ਸਾਡੇ ਤੋਂ ਡਬਲ ਸੈਲਰੀ ਲੈ ਰਿਹਾ ਹੈਗਾ ਤੇ ਅਸੀਂ ਲੈ ਰਹੇ ਹਾਂ 25,960 ਰੁਪਏ। ਅਸੀਂ ਸਰਕਾਰ ਤੋਂ ਕੋਈ ਐਕਸਟਰਾ ਡਿਮਾਂਡ ਨਹੀਂ ਕਰ ਰਹੇ, ਜਿਹੜਾ ਸਾਡਾ ਹੱਕ ਬਣਦਾ ਅਸੀਂ ਉਹੀ ਮੰਗ ਰਹੇ ਹਾਂ।
ਹੈਲਥ ਮਿਨਿਸਟਰ ਇੱਥੋਂ ਦੇ ਨੇ, 8 ਦਿਨ ਹੋ ਗਏ ਇੱਥੇ ਆਪਦੇ ਰਿਸ਼ਤੇਦਾਰ ਦਾ ਪਤਾ ਲੈਣੋਂ ਚੱਲਦੀ ਰੈਲੀ ਵਿੱਚ ਆਏ ਨੇ, ਚੱਲਦੇ ਧਰਨੇ 'ਚ, ਲੇਕਿਨ ਇੱਥੇ ਤੱਕ ਨਹੀਂ ਪਹੁੰਚੇ।
ਗੱਲਾਂ ਕਰਦੀ ਰਹੀ ਹੈ ਕਿ ਜਿਹੜਾ ਸਾਡਾ ਸਿੱਖਿਆ ਮਾਡਲ ਜਾਂ ਸਿਹਤ ਮਾਡਲ ਆ ਸਭ ਤੋਂ ਉੱਪਰ ਹੋਊਗਾ, ਸਾਡਾ ਇਹ ਉੱਪਰ ਆ ਸਭ ਤੋਂ।
ਨਹੀਂ ਭਾਜੀ, ਸਰਕਾਰ ਨੇ ਸਿਹਤ ਮਾਡਲ ਦੀ ਤਾਂ ਰੀੜ੍ਹ ਦੀ ਹੱਡੀ ਤੋੜ ਰੱਖੀ ਹੈ ਜੀ, ਜਿਹਨੂੰ ਕਹਿੰਦੇ ਆ ਵੀ ਨਰਸਿੰਗ ਜਿਹੜੇ ਪ੍ਰੋਫੈਸ਼ਨ ਹੈ, ਇਹ ਮੈਡੀਕਲ ਦੀ ਆਪਣੇ ਇਸ ਹੋਸਪਿਟਲ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਹ ਤਾਂ ਸਰਕਾਰ ਨੇ ਤੋੜ ਰੱਖੀ ਹੈ ਜੀ।
ਅਸੀਂ ਪਹਿਲਾਂ ਉਹਦੀ ਪੜ੍ਹਾਈਆਂ ਤੇ ਮਿਹਨਤ ਕੀਤੀ, ਫਿਰ 5 ਸਾਲ ਕੋਟਿਆਂ ਧੱਕੇ ਖਾਦੇ। ਇਹਨਾਂ ਨੂੰ ਸਭ ਪਤਾ ਹੈ, ਸਾਡੇ ਨਾਲ ਮੀਟਿੰਗਾਂ ਹੁੰਦੀਆਂ, ਉਹ 'ਚ ਹਾਂ ਵੀ ਭਰਦੇ ਹੈ। ਸਾਨੂੰ ਕਹਿੰਦੇ ਤੁਸੀਂ ਬੰਦ ਕਰ ਦਿਓ, ਅਸੀਂ 15 ਦਿਨ 'ਚ ਕੰਮ ਕਰ ਦਾਂਗੇ, 20 ਦਿਨ 'ਚ ਕੰਮ ਕਰ ਦਾਂਗੇ। 5 ਸਾਲਾਂ ਤੋਂ ਸਾਨੂੰ ਲਾਰੇ ਹੀ ਲਾਰੇ ਲਾਏ ਜਾ ਰਹੇ ਆ, ਇਹਦਾ ਕੋਈ ਵੀ ਹੱਲ ਨਹੀਂ ਕੱਢਿਆ ਇਹਨੇ।
ਕਿੰਨੀਆਂ ਮੀਟਿੰਗਾਂ ਕਰ ਚੁੱਕੇ ਹੋ ਸਰਕਾਰ ਨਾਲ ਹੁਣ ਤੱਕ ਜੀ?
ਸਰ, ਜਦੋਂ ਦਾ ਧਰਨਾ ਲੱਗਿਆ ਉਦੋਂ ਦੀਆਂ ਦੋ, ਤੇ ਉਸ ਤੋਂ ਪਹਿਲਾਂ ਅਗਰ 5 ਸਾਲਾਂ 'ਚ ਕੋਈ ਗਿਣਤੀ ਨਹੀਂ ਗੀ ਸਰ। ਇਹਨਾਂ ਦੀਆਂ ਮੀਟਿੰਗਸ ਮੈਨੂੰ ਲੱਗਦਾ 30 ਤੋਂ 35 ਮੀਟਿੰਗਾਂ ਸਾਡੇ ਹੋ ਗਈਆਂ, ਉਹਦਾ ਹੱਲ ਕੋਈ ਵੀ ਨਹੀਂ ਆਇਆ ਸਰ।
ਮੈਂ ਆਪ ਦਿੱਲੀ ਏਮਜ਼ ਦਾ ਨੁਮਾਇੰਦਾ ਸੀ, ਮੈਂ ਉੱਥੇ ਕੰਮ ਕਰਦਾ ਸੀ ਸੈਂਟਰਲ ਜੋਬ 'ਚ 2020 'ਚ ਅਕਤੂਬਰ 'ਚ। ਉਦੋਂ ਉਸ ਟਾਈਮ ਮੇਰੀ ਸੈਲਰੀ ਸੀ 80,000। ਮੈਂ ਉਹ ਛੱਡ ਕੇ ਇੱਥੇ ਆਇਆ ਸੀ ਤੇ ਇੱਥੇ ਆਉਣ ਤੋਂ ਬਾਅਦ ਸਰਕਾਰ ਨੇ ਸਾਡੇ 420 ਕਰਕੇ ਸਾਨੂੰ 25,960 ਰੁਪਏ ਦੇਤਾ। 500 ਦੇ ਨੇੜੇ ਤੇੜੇ ਭਰਤੀ ਆਈ ਸੀ DHS ਦੀ, ਉਹਦੇ ਚੋਂ ਤੁਸੀਂ ਮੰਨੋਗੇ ਇਕੱਲੇ ਰਜਿੰਦਰਾ ਚੋਂ 350 NOC apply ਹੋਈ ਹੈ। ਉਹ ਇਹ ਸਿਹਤ ਮਾਡਲ ਦੀ ਜਿਹੜੀ ਗੱਲ ਕਰ ਰਹੇ ਹੈ, ਉਹ ਬਿਲਕੁਲ ਜਰਾ ਵੀ ਸਹੀ ਹੈ ਨਹੀਂ, ਉਹ ਸਾਰਾ ਚਰਮਰਾ ਗਿਆ।
ਹਾਲਾਤ ਬੜੇ ਬੁਰੇ ਹੈ ਜੀ। ਹਸਪੀਟਲਾਂ ਦੇ ਵਿੱਚ ਜਾ ਕੇ ਦੇਖੋ ਤੁਸੀਂ, 24 ਘੰਟੇ ਡਿਊਟੀਆਂ ਦਾ ਨਤੀਜਾ ਹੈ 25,960 ਰੁਪਏ ਤਨਖਾਹ। ਕੀ ਤੁਹਾਨੂੰ ਲੱਗਦਾ ਹੈ ਵੀ ਇਹ ਜਾਇਜ਼ ਹੈ?
ਅੱਛਾ, ਡਿਊਟੀ 24 ਘੰਟੇ ਕਰਨੀ ਹੈ ਤੁਸੀਂ?
ਹਾਂਜੀ, 24 ਘੰਟੇ ਚੱਲਦੇ ਹਾਂ ਜੀ ਅਸੀਂ।
ਲੇਕਿਨ ਜੋ ਸਾਡੇ ਤੋਂ ਪਹਿਲਾਂ ਭਰਤੀ ਹੋਈ ਸੀ, ਇਹ ਮਾਰ ਉਹਨਾਂ ਨੂੰ ਵੀ ਪੈ ਰਹੀ ਹੈ। ਜਿਹੜਾ ਉਹਨਾਂ ਦਾ ਗ੍ਰੇਡ ਪੇ ਹੈ, ਉਹ ਵੀ ਘਟਾ ਦਿੱਤਾ ਗਿਆ ਹੈ। ਵਧਾਉਣਾ ਤਾਂ ਕੀ ਹੈ, ਕੋਈ ਬੰਦਾ ਪ੍ਰਮੋਟ ਕਰਦਾ ਕਿਸੇ ਨੂੰ ਜਾਂ ਅੱਗੇ ਲੈ ਕੇ ਜਾਂਦਾ, ਪਰ ਸਾਡੇ ਨਾਲ ਕੀ ਹੈ, ਸਾਨੂੰ ਡੀਗ੍ਰੇਡ ਕੀਤਾ ਜਾ ਰਿਹਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਮੌਜੂਦ ਹਾਂ ਤੇ ਸਾਡੇ ਪਿੱਛੇ ਉਹ ਲੋਕ ਖੜੇ ਆ ਜਿਨ੍ਹਾਂ ਦੀ ਪੂਰੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਇੱਜ਼ਤ ਕੀਤੀ ਜਾਂਦੀ ਹੈ। ਨਰਸਿੰਗ ਡਿਪਾਰਟਮੈਂਟ ਦੀ ਸਭ ਤੋਂ ਵੱਧ ਇੱਜ਼ਤ ਹੈ ਜਿਹੜੀ ਦੁਨੀਆ ਵਿੱਚ ਕੀਤੀ ਜਾਂਦੀ ਹੈ। ਪਰ ਪੰਜਾਬ ਦੇ ਹਾਲਾਤ ਕੀ ਨੇ, ਤੁਹਾਨੂੰ ਦਿਖਾ ਦਿੰਦੇ ਆ ਕਿ ਲਗਾਤਾਰ ਧਰਨਾ ਦੇ ਰਹੇ ਆ ਆਪਣੀ 4600 ਪੇ ਸਕੇਲ ਨੂੰ ਬਹਾਲੀ ਕਰਵਾਉਣ ਦੇ ਲਈ। ਆਮ ਤੌਰ ਤੇ ਹੁੰਦਾ ਕਿ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਤਰੱਕੀ ਹੁੰਦੀ ਹੈ, ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕਿਸੇ ਅਦਾਰੇ ਵਿੱਚ ਗਿਰਾਵਟ ਹੋ ਰਹੀ ਆ। ਇਹਨਾਂ ਦੀ ਤਨਖਾਹ ਪਹਿਲਾਂ ਜ਼ਿਆਦਾ ਹੁੰਦੀ ਸੀ, ਹੁਣ ਘਟਾ ਕੇ ਅੱਧੀ ਕਰ ਦਿੱਤੀ ਗਈ ਹੈ। ਪੂਰਾ ਮਾਮਲਾ ਕੀ ਹੈ ਦੱਸ ਦਈਏ। ਇੱਕ ਸਾਥੀ ਹੈ ਜਿਹੜਾ ਉਹ ਇਹਨਾਂ ਦਾ ਸਭ ਤੋਂ ਉੱਪਰਲੀ ਮੰਜ਼ਿਲ ਉੱਤੇ ਜੀਵਨ ਅਤੇ ਮੌਤ ਦੀ ਲੜਾਈ ਵੀ ਲੜ ਰਿਹਾ, ਕਿਉਂਕਿ ਉਹਨੇ ਖਾਣਾ ਪੀਣਾ ਸਭ ਛੱਡਿਆ ਹੋਇਆ, ਲਗਾਤਾਰ ਧਰਨਾ ਚੱਲ ਰਿਹਾ। ਪੂਰਾ ਮਾਮਲਾ ਕੀ ਹੈ, ਗੱਲਬਾਤ ਕੀ ਹੈ, ਸਾਰੀ ਇਹਨਾਂ ਦੇ ਨਾਲ ਕਰਦੇ ਆਂ। ਕਈ ਮੀਟਿੰਗਾਂ ਸਰਕਾਰ ਨਾਲ ਹੋ ਗਈਆਂ, ਪਰ ਹਾਲੇ ਤੱਕ ਸੁਣਵਾਈ ਕੋਈ ਨਹੀਂ ਹੈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਕਿੰਨੇ ਦਿਨ ਹੋ ਗਏ ਸੰਘਰਸ਼ ਚੱਲਦਿਆਂ ਨੂੰ ਤੁਹਾਡਾ?
ਸਰ, ਇਹ 8ਵਾਂ ਦਿਨ ਹੈ ਸਾਡੇ ਸੰਘਰਸ਼ ਨੂੰ ਜਾਰੀ ਰੱਖਦੇ ਹੋਏ।
ਜੀ, ਕੀ ਕਾਰਨ ਕਿਉਂ ਲੱਗਿਆ ਤੁਹਾਨੂੰ?
ਤੇ
ਕਿਉਂਕਿ ਮਰੀਜ਼ਾਂ ਨੂੰ ਛੱਡ ਕੇ ਦਿਲ ਨਹੀਂ ਕਰਦਾ ਹੁੰਦਾ ਇੱਥੇ ਧਰਨੇ ਤੇ ਬਹਿਣ ਨੂੰ, ਪਰ ਤੁਸੀਂ ਆ ਕੇ ਧਰਨੇ ਤੇ ਬੈਠ ਗਏ ਹੋ।
ਜੀ, ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਕਿ ਅਸੀਂ ਹਜੇ ਤੱਕ ਕੋਈ ਵੀ ਐਮਰਜੈਂਸੀ ਸਰਵਿਸਿਜ਼ ਹੈ, ਉਹ ਮਰੀਜ਼ਾਂ ਨੂੰ ਦੇਖਦੇ ਹੋਏ ਹਜੇ ਤੱਕ ਕੋਈ ਵੀ ਬੰਦ ਨਹੀਂ ਕੀਤੀ ਹੈ। ਸਾਡਾ emergency, general ICU, NICU, PICU, CCU, ICU ਸਭ ਚੱਲ ਰਹੇ। ਅਸੀਂ ਜਮਾ ਵੀ ਐਮਰਜੈਂਸੀ ਸਰਵਿਸਿਜ਼ ਹੈ ਜਿਹੜੀ ਅਭੀ ਤੱਕ ਹਾਲਟ ਨਹੀਂ ਕੀਤੀ ਹੈ ਹਲੇ ਤੱਕ ਅਸੀਂ। ਤੇ ਸਾਡਾ ਇਹ ਕਾਰਨ ਹੈ ਇੱਥੇ ਬੈਠਣ ਦਾ, ਸਾਡਾ ਗ੍ਰੇਡ ਪੇ ਦਾ ਮਸਲਾ ਹੈ ਜੀ। ਜਦੋਂ 2009 ਚ ਪੇ ਕਮਿਸ਼ਨ ਆਇਆ ਸੀ 20/4/2009 ਨੂੰ, ਉਸ ਦਿਨ ਪਹਿਲੇ ਦਿਨ ਪੇ ਕਮਿਸ਼ਨ ਆਂਦਾ ਹੈ ਤੇ ਦੂਜੇ ਦਿਨ 21/4/2009 ਨੂੰ ਕੀ ਹੋਇਆ ਸੀ ਕਿ ਉਹਨਾਂ ਦੇ ਹੀ ਇੱਕ ਮੈਂਬਰ IAS, ਜਿਹੜੇ ਆਪਣੇ ਮੈਂਬਰ ਸੈਕਟਰੀ ਸੀ, ਉਹਨਾਂ ਨੇ ਇੱਕ ਰਿਟਨ ਕੱਢਿਆ ਸੀ ਜੀ, ਪੈਰਾਗ੍ਰਾਫ ਨੰਬਰ 5.31, ਪੈਰਾਗ੍ਰਾਫ ਨੰਬਰ 5.64 ਔਰ ਪੈਰਾਗ੍ਰਾਫ ਨੰਬਰ 8.5 ਕੇ ਅੰਦਰ टाइपोग्राफिकल मिस्टेक हुई है, उस टाइपोग्राफिकल मिस्टेक को क्लियर किया जाए। फर्स्ट डे पे कमीशन की रिपोर्ट आती है, सेकंड डे अंदर उनका ये लेटर आ जाता है। उसके बाद ये 2009 से हमारा क्या होता है, 2011 तक ये चलता है और ये रेक्टिफाई नहीं होता है। 2011 में आके ये हमारा रेक्टिफाई हो जाता है और रेक्टिफाई होने के बाद हमारा ग्रेड पे 4600 हो जाता है। उसके बाद ये कंटिन्यूस हमारा 2019 तक 4600 ग्रेड पे चलता है। 4600 ग्रेड पे अपने 2019 तक चलता है। 2020 की वैकेंसी आती है, उसके अंदर क्या होता है, सेवन्थ पे कमीशन का लेवल 7 हमारे लिए अडॉप्ट कर लिया जाता है सेंटर पे स्केल का, जो एफडी खुद मानती है कि हमने अडॉप्ट कर लिया है, जिनके हमारे पास रिटर्न प्रूफ है। और उसमें उन्होंने सेवन्थ पे कमीशन के लेवल 7 के हिसाब से 4600 ग्रेड पे में हमें बेसिक 44,900 दे भी दी थी। उसके बाद हमने एडवर्टाइजमेंट जारी हुई, उसके बाद इन्होंने ज्वाइनिंग लेटर इशू किया, ज्वाइनिंग लेटर में भी इन्होंने 44,900 ही दिया, 4600 ग्रेड पे दिया और उसके बाद में 6 मंथ बाद में उसको रिवोक कर लिया गया और उसके बाद में 29,200 का बेसिक दे दिया गया, जो कि एक बिल्कुल सरासर धक्का था। हमें वापस 2009 के ग्रेड पे के अंदर 3200 के अंदर डाल दिया गया। जब उनका हमने उनसे ये क्लैरिफिकेशन मांगा तो उन्होंने ये कहा था कि 2011 के अंदर जो सब कमेटी बनी थी उसके सबने हमने सब री रिवीजन कैंसिल किया है। हमने उनसे ये बात की कि सर आपने री रिवीजन कैंसिल किया, हम री रिवीजन के तो अंडर आते ही नहीं। 2011 में जो सब कमेटी बैठी थी उसने री रिवीजन किए थे, बट हम तो 2011 के अंदर 26 अप्रैल 2011 के अंदर जो हमारा हुआ था वो रेक्टिफिकेशन हुआ था, न कि हमारा री रिवीजन हुआ था। और एफडी खुद मान रही है, हर मीटिंग में मान रही है, पर हर बार ये कह के हमें भेज दिया जाता है कि हम प्रपोजल बना रहे हैं। हम 2023 में लास्ट टाइम जो मीटिंग हुई थी उनसे एफडी में, उसमें भी हमने बात की थी। अभी इनके साथ हमारे एनोमली कमेटी के साथ भी मीटिंग हुई थी, जिसमें उन्होंने ये बोला था कि आपको कोई भी आपत्ति है तो इसके ऊपर हमें ऑब्जेक्शन लगा के हमें भेजे, और हमने पूरा ऑब्जेक्शन बना के इनको भेजा था। और उसके बाद हम जाके कम से कम 10 बार पूछा है और 3 बार हम रिटर्न में पूछ चुके हैं कि इसकी प्रोसीडिंग कहाँ तक हुई है, जबकि इनके काम पे बिल्कुल भी जूं तक नहीं रेंग रही है।
ਆਮ ਤੌਰ ਤੇ ਹੁੰਦਾ ਬਾਈ ਕਿ ਸਮੇਂ ਦੇ ਹਿਸਾਬ ਨਾਲ ਤਰੱਕੀ ਹੁੰਦੀ ਹੈ, ਪਰ ਤੁਸੀਂ ਜਿਵੇਂ ਪਹਿਲਾਂ ਆਖਿਆ ਕਿ ਵੱਧ ਤਨਖਾਹ ਲੈ ਰਹੇ ਸੀਗੇ, ਪਰ ਹੁਣ ਤੁਹਾਡੀ ਤਨਖਾਹ ਦੇ ਵਿੱਚ ਗਿਰਾਵਟ ਆ ਗਈ ਹੈ। ਇਹ ਸੋਚਿਆ ਸੀ ਕਦੇ ਮਨ ਦੇ ਵਿੱਚ ਜਦੋਂ ਮਤਲਬ ਨੌਕਰੀ ਕਰਨ ਲੱਗੇ ਸੀ, ਇਹ ਤਾਂ ਇਹੀ ਹੋਣਾ ਕਿ ਤਰੱਕੀ ਹੋਊਗੀ ਇਸ ਤੋਂ ਬਾਅਦ?
ਸਰ, ਜਦੋਂ ਅਸੀਂ ਨੌਕਰੀ 'ਚ ਆਏ ਸੀਗੇ, ਕਦੇ ਅਸੀਂ ਇਹੋ ਜਿਹਾ ਸੋਚਿਆ ਨਹੀਂ ਸੀ ਕਿ ਸਾਡਾ ਸਕੇਲ ਐਡਾ ਜ਼ਿਆਦਾ ਗਿਰਾ ਦਿੱਤਾ ਜਾਊਗਾ। ਸਰ, 4600 ਪੇ ਗ੍ਰੇਡ ਇੱਕ ਆਮ ਜਿਹਾ ਮੁੱਦਾ ਹੈ, ਪੂਰੇ ਸਾਡੇ ਜਿਹੜੇ ਨਾਲ ਵਾਲੇ ਸਟੇਟਸ ਹੈ ਉਹਨਾਂ ਨੇ ਵੀ ਇਸ ਚੀਜ਼ ਨੂੰ ਇੰਪਲੀਮੈਂਟ ਕੀਤਾ ਹੋਇਆ। ਇਹ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਸੀਗੇ ਸਾਨੂੰ ਕਿ ਜੋ ਤਨਖਾਹਾਂ ਅਸੀਂ ਇਮੈਜਿਨ ਨਹੀਂ ਕਰ ਸਕਦੇ ਪਿਛਲੇ 20 ਸਾਲ 'ਚ ਵੀ ਕਿਸੇ ਸਟਾਫ ਨਰਸ ਦੀ ਸੀਗੀ, ਜੋ ਅੱਜ ਪੰਜਾਬ ਸਰਕਾਰ ਸਾਨੂੰ ਦੇ ਰਹੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਸਾਡਾ ਇਹ ਹੱਲ ਕਰਨ। ਸਾਡਾ ਵੀ ਜੀਅ ਨਹੀਂ ਕਰਦਾ ਅਸੀਂ ਕੰਮ ਛੱਡ ਕੇ ਇੱਥੇ ਬੈਠੀਏ, ਰੋਡਾਂ 'ਤੇ ਆਈਏ। ਅਸੀਂ ਪਹਿਲਾਂ ਉਹਦੀ ਪੜ੍ਹਾਈਆਂ 'ਤੇ ਮਿਹਨਤ ਕੀਤੀ, ਫਿਰ 5 ਸਾਲ ਕੋਟਿਆਂ ਧੱਕੇ ਖਾਧੇ। ਇਹਨਾਂ ਨੂੰ ਸਭ ਪਤਾ ਹੈ, ਸਾਡੇ ਨਾਲ ਮੀਟਿੰਗਾਂ ਹੁੰਦੀਆਂ, ਉਹ 'ਚ ਹਾਂ ਵੀ ਭਰਦੇ ਹੈ। ਸਾਨੂੰ ਕਹਿੰਦੇ ਤੁਸੀਂ ਬੰਦ ਕਰ ਦਿਓ, ਅਸੀਂ 15 ਦਿਨ 'ਚ ਕੰਮ ਕਰ ਦਾਂਗੇ, 20 ਦਿਨ 'ਚ ਕੰਮ ਕਰ ਦਾਂਗੇ। 5 ਸਾਲਾਂ ਤੋਂ ਸਾਨੂੰ ਲਾਰੇ ਹੀ ਲਾਰੇ ਲਾਏ ਜਾ ਰਹੇ ਆ, ਇਹਦਾ ਕੋਈ ਵੀ ਹੱਲ ਨਹੀਂ ਕੱਢਿਆ ਇਹਨਾਂ।
ਕਿੰਨੀਆਂ ਮੀਟਿੰਗਾਂ ਕਰ ਚੁੱਕੇ ਹੋ ਸਰਕਾਰ ਨਾਲ ਹੁਣ ਤੱਕ ਜੀ ਗੱਲ?
ਸਰ, ਜਦੋਂ ਦਾ ਧਰਨਾ ਲੱਗਿਆ ਉਦੋਂ ਦੀਆਂ 2, ਤੇ ਉਸ ਤੋਂ ਪਹਿਲਾਂ ਅਗਰ 5 ਸਾਲਾਂ 'ਚ ਕੋਈ ਗਿਣਤੀ ਨਹੀਂ ਗੀ ਸਰ ਇਹਨਾਂ ਦੀਆਂ ਮੀਟਿੰਗਸ। ਮੈਨੂੰ ਲੱਗਦਾ 30 ਤੋਂ 35 ਮੀਟਿੰਗਾਂ ਸਾਡੇ ਹੋ ਗਈਆਂ, ਉਹਦਾ ਹੱਲ ਕੋਈ ਵੀ ਨਹੀਂ ਆਇਆ ਅੱਜ ਤੱਕ, ਕੋਈ ਹੱਲ ਨਹੀਂ ਸਰ।
ਹੱਲ ਕੋਈ ਨਹੀਂ ਕੀਤਾ ਹਾਲੇ।
ਹੁਣ ਤੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਸਰਕਾਰ ਵੀ ਉਹਨਾਂ ਲੋਕਾਂ ਦੀ ਜਿਹੜੇ ਕਹਿੰਦੇ ਸੀ ਕਿ ਸਿਹਤ ਮਾਡਲ ਲਿਆਵਾਂਗੇ, ਪੰਜਾਬ ਦਾ ਜਿਹੜਾ ਸਿਹਤ ਸਿਸਟਮ ਹੈ ਉਹਨੂੰ ਉੱਚਾ ਚੱਕਾਂਗੇ ਅਸੀਂ।
ਹਾਂਜੀ ਸਰ, ਮੈਂ ਦੱਸਣਾ ਚਾਹੁੰਦੀ ਹਾਂ ਮੀਡੀਆ ਰਾਹੀਂ ਵੀ ਆਪਣਾ ਸਿਹਤ ਮਾਡਲ ਇੰਨਾ ਕੁ ਉੱਚਾ ਚੱਕਿਆ ਗਿਆ ਵੀ ਆਹ ਦੇਖ ਲਓ, ਜਿਨ੍ਹਾਂ ਨੂੰ ਆਪਾਂ ਸਿਹਤ ਦੀ ਕਹਿੰਦੇ ਕਿ ਸਿਹਤ ਵਿਭਾਗ ਦੀ ਰੀੜ੍ਹ ਦੀ ਹੱਡੀ ਹਨ, ਉਹ ਆਪਣੀ ਜਾਇਜ਼ ਮੰਗਾਂ ਦੀ ਮੰਗ ਕਰਦੇ ਹੋਏ, ਜਿਹੜੀ ਉਹਨਾਂ ਦੀ ਜਾਇਜ਼ ਡਿਮਾਂਡਸ ਨੇ, ਆਹ ਧਰਨੇ ਤੇ ਬੈਠੀਆਂ ਨੇ। ਤੇ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹ ਉਹਨਾਂ ਦਾ ਇਹ ਹੋਮ ਟਾਊਨ ਹੈ, ਉਹਨਾਂ ਨੇ ਇੰਨਾ ਵੀ ਗਵਾਰਾ ਨਹੀਂ ਸਮਝਿਆ ਕਿ ਮੈਂ ਜਾ ਕੇ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਹੈ ਨਾ, ਉਹਨਾਂ ਨਾਲ ਜਾ ਕੇ ਗੱਲ ਕਰ ਲਈਏ। ਤੇ ਦੂਜਾ ਅਸੀਂ ਇਹ ਦੱਸਦੇ ਹਾਂ ਵੀ ਰੋਲ ਮਾਡਲ ਆਪਣਾ ਸਿਹਤ ਦਾ ਸਿਸਟਮ ਇਹ ਬਣਿਆ ਵੀ ਨਰਸਿਸ ਇੱਥੇ ਬਾਹਰ ਨੇ ਤੇ ਸਾਡੇ ਜਿਹੜੇ ਇੱਧਰ ਨਰਸਿੰਗ ਸਟੂਡੈਂਟ ਹੈਗੇ ਨੇ ਜਿਹੜੇ, ਉਹਨਾਂ ਨੂੰ ਸਾਡੀਆਂ ਯੂਨੀਫਾਰਮਸ ਪਵਾ ਕੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹਨਾਂ ਤੋਂ ਸਾਡੀਆਂ ਡਿਊਟੀਆਂ ਕਰਾਈਆਂ ਜਾ ਰਹੀਆਂ। ਇਹ ਮੁੱਦਾ ਮੈਂ ਤਾਂ ਕਰਕੇ ਇਸ ਮੀਡੀਆ ਦੇ ਥਰੂ ਜਨਤਾ ਤੱਕ ਪਹੁੰਚਾਉਣਾ ਚਾਹੁੰਦੀ ਹਾਂ ਵੀ ਸਰਕਾਰ ਨੇ ਜਿਵੇਂ ਸਾਡੇ ਨਾਲ ਧੋਖਾ ਕੀਤਾ ਹੈ, ਇਹ ਕਹਿ ਰਹੀ ਹੈ ਨਾ ਅਸੀਂ ਆਮ ਆਦਮੀ ਪਾਰਟੀ ਹਾਂ, ਤੇ ਇਹ ਆਮ ਆਦਮੀ ਨਾਲ ਵੀ ਧੋਖਾ ਕਰ ਰਹੀ ਹੈ। ਨਰਸਿਸ ਬਾਹਰ ਬੈਠੀਆਂ ਨੇ ਤੇ ਸਟੂਡੈਂਟਸ ਨੂੰ ਯੂਨੀਫਾਰਮ ਪਵਾ ਕੇ ਨਰਸਿਸ ਦਾ ਕੰਮ ਲੈ ਰਹੇ ਨੇ ਤੇ ਉਹਨਾਂ ਨੂੰ ਵੀ ਇਹ ਸਾਫ਼ ਧੋਖਾ ਦੇ ਰਹੇ ਨੇ। ਤੇ ਮੈਂ ਆਪਣੀ ਜਨਤਾ ਨੂੰ ਇਹ ਅਪੀਲ ਕਰਨਾ ਚਾਹੂੰਗੀ ਵੀ ਕੱਲ੍ਹ ਨੂੰ ਜੇ ਮਰੀਜ਼ ਨਾਲ ਕੋਈ ਵੀ 19-21 ਹੁੰਦੀ ਹੈ ਤੇ ਉਹਦੀ ਸਾਰੀ ਜ਼ਿੰਮੇਵਾਰੀ ਹੈਲਥ ਮਿਨਿਸਟਰ ਦੀ ਤੇ ਆਪ ਸਰਕਾਰ ਦੀ ਹੈ, ਜਿਹੜਾ ਕਿ ਇਹ ਹੈਲਥ ਨੂੰ ਰੋਲ ਮਾਡਲ ਬਣਾਉਣਾ ਚਾਹ ਰਹੇ ਸੀਗੇ ਹੈਲਥ ਡਿਪਾਰਟਮੈਂਟ ਨੂੰ।
ਜਦੋਂ ਪੜ੍ਹਾਈ ਲਿਖਾਈ ਕਰ ਰਹੇ ਸੀਗੇ ਉਦੋਂ ਤਾਂ ਬੜੀਆਂ ਉਮੀਦਾਂ ਹੋਣੀਆਂ, ਭਰਤੀ ਜਦੋਂ ਹੋ ਗਏ ਉਦੋਂ ਵੀ ਬੜੀਆਂ ਉਮੀਦਾਂ ਸੀਗੀਆਂ ਕਿ ਹੁਣ ਤਰੱਕੀ ਹੀ ਤਰੱਕੀ ਹੈ, ਚੰਗਾ ਪ੍ਰੋਫੈਸ਼ਨ ਹੈ, ਲੋਕ ਇੱਜ਼ਤ ਵੀ ਬੜੀ ਕਰਦੇ ਆ, ਪਰ ਸੋਚਿਆ ਸੀ ਕਿ ਇਦਾਂ ਦੇ ਫੈਸਲੇ ਆਉਣਗੇ ਅੱਗੇ ਜਾ ਕੇ?
ਬਿਲਕੁਲ ਵੀ ਨਹੀਂ ਸਰ ਜੀ। ਸਾਨੂੰ ਮਤਲਬ ਆਪ ਨੂੰ ਪਤਾ ਹੈ, ਅਸੀਂ ਪਹਿਲਾਂ ਨਰਸਿੰਗ ਕਰਦੇ ਸਮੇਂ ਅਸੀਂ ਜਦੋਂ ਸਟੱਡੀ ਕੀਤੀ ਹੈ, ਸਾਡੇ ਪੇਰੈਂਟਸ ਨੇ ਸਾਡੇ ਤੇ ਕਿੰਨਾ ਪੈਸਾ ਲਗਾਇਆ। ਸਾਨੂੰ ਇਹ ਸੀ ਜਦੋਂ ਅਸੀਂ ਜੌਬਸ ਤੇ ਆਵਾਂਗੇ ਤੇ ਆਪਣੇ ਪੇਰੈਂਟਸ ਲਈ ਕੁਝ ਕਰਾਂਗੇ। ਹੁਣ ਜਦੋਂ ਸਾਡੇ ਮਾਪਿਓ ਲਈ ਕੁਝ ਕਰਨ ਦਾ ਸਮਾਂ ਆਇਆ ਤੇ ਸਾਨੂੰ ਆ ਨਿੱਕੀ ਜਿਹੀ ਸੈਲਰੀ ਫੜਾ ਕੇ, ਜਿਵੇਂ ਉਹ ਕਹਿੰਦੇ ਨਾ ਊਠ ਦੇ ਮੂੰਹ 'ਚ ਜੀਰਾ ਵਾਲੀ ਗੱਲ ਕੀਤੀ ਹੈ। ਸਾਡਾ ਪ੍ਰੋਫੈਸ਼ਨ 24/7 ਇੱਥੇ ਜਨਤਾ ਦੀ ਮਤਲਬ ਉਹਨਾਂ ਨੂੰ ਸੇਵਾਵਾਂ ਦੇਣ ਲਈ ਅਸੀਂ ਅਵੇਲੇਬਲ ਹੁੰਦੇ ਹਾਂ। ਜੇ ਸਾਡੇ ਨਾਲ ਹੀ ਇਹੋ ਜਿਹਾ ਵਤੀਰਾ ਵਰਤਿਆ ਜਾਏਗਾ ਤੇ ਫਿਰ ਬਾਕੀ ਲੋਕਾਂ ਦਾ ਅਸੀਂ ਕੀ ਕਹਿ ਸਕਦੇ ਹਾਂ ਵੀ ਸਰਕਾਰ ਉਹਨਾਂ ਨਾਲ ਕਿਵੇਂ ਵਤੀਰਾ ਕਰਦੀ ਹੋਊਗੀ।
ਜੇ ਗੱਲ ਕਰੀਏ ਪਹਿਲਾਂ ਤੁਹਾਨੂੰ ਕਿੰਨੀ ਤਨਖਾਹ ਮਿਲਦੀ ਸੀ, ਹੁਣ ਕਿੰਨੀ ਤਨਖਾਹ ਦੇ ਰਹੇ ਨੇ?
ਪਹਿਲਾਂ ਜੀ ਜਿਹੜਾ ਗ੍ਰੇਡ ਪੇ ਸੀ, ਸਰਕਾਰ ਨੇ 4600 ਲਾਗੂ ਕੀਤਾ ਸੀ, ਪਰ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਘਟਾ ਕੇ 2800 ਗ੍ਰੇਡ ਪੇ ਲਾਗੂ ਕਰਤਾ, ਜਿਸ ਵਿੱਚ ਕਿ ਸਾਡੀ ਸੈਲਰੀ ਹੈ ਨਾ 29,200, ਜੋ ਵੀ ਕੱਟ ਕਟਾ ਕੇ ਸਾਨੂੰ 25,690 ਰੁਪਏ ਹੀ ਮਿਲਦੀ ਹੈ, ਜੋ ਕਿ ਬਹੁਤ ਹੀ ਘੱਟ ਹੈ।
25,000 ਰੁਪਏ ਮਿਲਦੀ। ਹਾਂ, ਪਹਿਲਾਂ ਕਿੰਨੀ ਹੁੰਦੀ ਸੀਗੀ?
ਪਹਿਲਾਂ 47,600 ਸੀ ਸਰ ਇਹਨਾਂ ਦੀ, 4600 ਗ੍ਰੇਡ ਪੇ ਦੇ ਹਿਸਾਬ ਨਾਲ ਇਹਨਾਂ ਨੇ 47,600 ਬੇਸਿਕ ਕੀਤੀ ਸੀ 2019 ਬੈਚ ਦੀ, ਉਹ 47,600 ਸੀ ਸਰ। ਤੇ
ਮਤਲਬ ਉਹ ਤਨਖਾਹ ਸਾਰੇ ਲੈਂਦੇ ਰਹੇ ਨੇ।
ਹਾਂ, ਪੁਰਾਣੇ ਵੀ ਲੈਂਦੇ ਰਹੇ ਆ, 4600 ਗ੍ਰੇਡ ਪੇ ਨਾਲ ਲੈ ਵੀ ਰਹੇ ਆ। ਇੱਕ ਹੀ ਡਿਪਾਰਟਮੈਂਟ 'ਚ ਦੋ ਗ੍ਰੇਡ ਪੇ ਚੱਲ ਰਹੀ ਹੈ ਸਰ, ਇੱਕ ਨੂੰ 47,600 ਦੇ ਰਿਹਾ, ਇੱਕ ਨੂੰ 25,960 ਖਾਤੇ 'ਚ ਆ ਰਹੀ ਹੈ। 47,600 ਦੇ ਹਿਸਾਬ ਨਾਲ 72,000 ਦੇ ਨੇੜੇ ਤੇ ਤਨਖਾਹ ਬਣਦੀ ਹੈ ਤੇ ਸਾਨੂੰ 25,960 ਆ ਰਹੀ ਹੈ ਸਰ। ਤੇ ਦੂਜੀ ਗੱਲ ਇਹ, ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਵੀ ਜਦੋਂ ਮੈਂ ਇੱਥੇ ਆਇਆ ਸੀ, ਅਸੀਂ 411 ਦੀ ਵੈਕੈਂਸੀ ਸੀ, 411 ਦੀ ਵੈਕੈਂਸੀ ਸੀ। ਅਸੀਂ ਬੜੀ ਆਸ ਉਮੀਦਾਂ ਲੈ ਕੇ ਆਏ ਸੀ ਵੀ ਸਾਨੂੰ ਆਪ ਦਾ ਸਟੇਟ ਵਧੀਆ ਸਕੇਲ ਦੇ ਰਿਹਾ, ਸੈਂਟਰ ਦੇ ਬਰਾਬਰ ਸਕੇਲ ਦੇ ਰਿਹਾ ਜਿਹੜਾ ਬਣਦਾ ਹੈ।
ਮੈਂ ਆਪ ਦਿੱਲੀ ਏਮਸ ਦਾ ਨੁਮਾਇੰਦਾ ਸੀ, ਮੈਂ ਉੱਥੇ ਕੰਮ ਕਰਦਾ ਸੀ ਸੈਂਟਰਲ ਜੋਬ 'ਚ 2020 'ਚ ਅਕਤੂਬਰ 'ਚ। ਉਦੋਂ ਉਸ ਟਾਈਮ ਮੇਰੀ ਸੈਲਰੀ ਸੀ 80,000। ਮੈਂ ਉਹ ਛੱਡ ਕੇ ਇੱਥੇ ਆਇਆ ਸੀ ਤੇ ਇੱਥੇ ਆਉਣ ਤੋਂ ਬਾਅਦ ਸਰਕਾਰ ਨੇ ਸਾਡੇ 420 ਕਰਕੇ ਸਾਨੂੰ 25,960 ਰੁਪਏ ਦੇਤਾ। ਮੈਂ ਇਕੱਲਾ ਕੈਂਡੀਡੇਟ ਨਹੀਂ ਸੀ, ਮੇਰੇ ਨਾਲ ਕੁਝ ਹੋਰ ਵੀ ਸੀਨੀਅਰ ਸੀ ਜਿਨ੍ਹਾਂ ਦੀ 1,10,000 ਰੁਪਏ ਸੈਲਰੀ ਸੀ, ਉਹਨਾਂ ਨਾਲ ਇੰਨਾ ਬੁਰਾ ਹੋਇਆ। ਤੇ ਇਹਦਾ ਮੈਂ ਤੁਹਾਨੂੰ ਇੱਕ ਪ੍ਰਮਾਣ ਹੋਰ ਦੱਸਦਾ ਵੀ ਜਿਹੜੇ ਪਿਛਲੇ 5 ਸਾਲ ਜਿਹੜੀ ਸਾਡੀ ਆਪਦੀ 411 ਵੈਕੈਂਸੀ ਸੀ, ਉਹਦੇ 'ਚ ਅਸੀਂ ਰਜਿੰਦਰਾ 'ਚ 120 ਕੈਂਡੀਡੇਟ ਨੇ ਜੁਆਇਨ ਕੀਤਾ ਸੀ, ਜਿਹਦੇ 'ਚੋਂ ਅਸੀਂ ਅੱਜ 70-80 ਕੈਂਡੀਡੇਟ ਹੀ ਰਹੇ ਆ, ਬਾਕੀ ਸਾਰੇ ਇੱਥੋਂ ਛੱਡ ਛੱਡ ਕੇ ਜਾ ਰਹੇ ਆ। ਤੇ ਹੁਣ ਵੀ ਜਿਹੜੀ 500 ਦੇ ਨੇੜੇ ਤੇੜੇ ਭਰਤੀ ਆਈ ਸੀ DHS ਦੀ, ਉਹਦੇ 'ਚੋਂ ਤੁਸੀਂ ਮੰਨੋਗੇ ਇਕੱਲੇ ਰਜਿੰਦਰਾ 'ਚੋਂ 350 NOC apply ਹੋਈ ਹੈ। ਉਹ ਇਹ ਸਿਹਤ ਮਾਡਲ ਦੀ ਜਿਹੜੀ ਗੱਲ ਕਰ ਰਹੇ ਹੈ, ਉਹ ਬਿਲਕੁਲ ਜਰਾ ਵੀ ਸਹੀ ਹੈ ਨਹੀਂ, ਉਹ ਸਾਰਾ ਚਰਮਰਾ ਗਿਆ।
ਮਤਲਬ ਪੂਰੀ ਦੁਨੀਆ ਭਰ ਦੇ ਵਿੱਚ ਇੰਨੀ ਡਿਮਾਂਡ ਹੈ ਨਰਸਿੰਗ ਡਿਪਾਰਟਮੈਂਟ ਦੀ, ਇੰਨੀ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਤੇ ਤੁਸੀਂ ਇਹ ਵੀ ਦੱਸਿਆ ਕਿ ਪੰਜਾਬ ਸਭ ਤੋਂ ਘੱਟ ਹੈ ਸਾਰੇ।
ਹਾਂਜੀ ਸਰ, ਜਿਹੜੇ ਭਗਵੰਤ ਮਾਨ ਜੀ ਕਹਿੰਦੇ ਆ ਬਿਹਾਰ ਸਭ ਤੋਂ ਗਰੀਬ ਹੈ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਬਿਹਾਰ, ਸਿੱਕਿਮ, ਨਾਗਾਲੈਂਡ, ਯੂਪੀ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਜਿਹੜੇ ਲੱਗਦੇ ਸਾਰੇ ਸੂਬੇ ਹੈ, ਸਾਰਿਆਂ 'ਚ 4600 ਗ੍ਰੇਡ ਪੇ ਹੈ ਜੀ, ਸਾਰਿਆਂ 'ਚ 44,900 ਦੀ ਬੇਸਿਕ ਹੈ ਜੀ। ਅਸੀਂ ਐਂ ਨਹੀਂ ਕਹਿ ਰਹੇ ਸਾਨੂੰ ਕੋਈ ਐਕਸਟਰਾ ਭੱਤਾ ਦੇ ਦਿਓ, ਅਸੀਂ ਕਹਿ ਰਹੇ ਹਾਂ ਤੁਹਾਡੀ ਆਪ ਦੀ ਫਾਈਨੈਂਸ ਦੀ ਜਿਹੜੀ ਡਿਪਾਰਟਮੈਂਟ ਦੀ ਜਿਹੜੀ ਆਪ ਦੀ ਰਿਪੋਰਟ ਹੈ ਉਹਨੂੰ ਤੁਸੀਂ ਮੰਨੋ, ਉਹ ਤੁਸੀਂ ਆਪ ਕਿਉਂ ਡਿਨਾਈ ਕਰ ਰਹੇ ਹੋ?
ਫਿਰ ਜਿਵੇਂ ਆਪਾਂ ਗੱਲ ਕਰ ਰਹੇ ਹੋ ਤੁਸੀਂ, ਜਿਵੇਂ ਇਹਨਾਂ ਨੇ ਦੱਸਿਆ ਕਿ ਹੁਣ ਜਿਹੜੀ ਡਿਊਟੀ ਹੈ ਉਹ ਸਟੂਡੈਂਟ ਕਰ ਰਹੇ ਆ, ਤਾਂ ਜਿਹੜੇ ਮਤਲਬ ਚਲੋ ਉਹ ਗੱਲ ਵੱਖਰੀ ਹੈ, ਪਰ ਜਿਹੜੇ ਸਟੂਡੈਂਟ ਹੁਣ ਪੜ੍ਹਾਈ ਕਰ ਰਹੇ ਆ ਉਹਨਾਂ ਦੇ ਮਨ ਤੇ ਕੀ ਬੀਤੂਗੀ ਵੀ ਆਹ ਹਾਲ ਹੋਣਾ ਉਹਨਾਂ ਦਾ ਅੱਗੇ ਜਾ ਕੇ?
ਦੇਖੋ ਜੀ, ਜਿਵੇਂ ਕੁਲਦੀਪ ਸਰ ਨੇ ਦੱਸਿਆ ਵੀ 300 ਦੇ ਕਰੀਬ ਐਤਕੀ NOC apply ਕਰ ਚੁੱਕੇ DRME ਤੋਂ, ਇੰਨਾ ਵਰਕਲੋਡ ਹੋਣ ਦੇ ਬਾਅਦ ਤੇ ਪੰਜਾਬ ਤੇ ਜੇ ਇਹ ਹਾਲਾਤ ਰਹੇ ਤੇ ਰਹਿਣਾ ਕਿੰਨੇ ਜੀ ਇੱਥੇ? ਸਾਰੇ ਆਈਲੈਟਸ ਕਰਕੇ ਬਾਹਰ ਜਾਣ ਦੀ ਤਿਆਰੀ ਦੇ ਵਿੱਚ ਹੈ ਜੀ। ਕਿਉਂ ਰਹਿਣਾ ਜੀ ਇੱਥੇ ਜਦੋਂ ਤਨਖਾਹ ਨਹੀਂ ਮਿਲ ਰਹੀ, ਆਪ ਦਾ ਹੱਕ ਇਹਨਾਂ ਨੂੰ ਨਹੀਂ ਮਿਲ ਰਿਹਾ? ਤੇ ਮੀਡੀਆ ਰਾਹੀਂ ਇੱਕ ਗੱਲ ਹੋਰ ਮੈਂ ਕਹਿਣਾ ਚਾਹਾਂਗਾ ਵੀ ਇਹ ਇਕੱਲਾ DRME ਦਾ ਮਸਲਾ ਨਹੀਂ ਹੈ, DHS ਜਿਹੜਾ ਹੈ ਉਹਨਾਂ ਦਾ ਵੀ ਮਸਲਾ ਹੈ, ਤੇ ਉਹ ਵੀ ਇਹਨਾਂ ਨਾਲ ਥੋੜ੍ਹੇ ਟਾਈਮ ਦੇ ਵਿੱਚ ਕੰਬਾਈਨਡ ਹੋ ਕੇ ਪੰਜਾਬ ਭਰ ਦੇ ਵਿੱਚ ਰੈਲੀਆਂ ਹੋਣੀ ਸਟਾਰਟ ਹੋਣੀ ਸ਼ੁਰੂ ਹੋ ਜਾਣੀ ਹੈ ਜੇ ਸਰਕਾਰ ਇਹ ਗੱਲ ਨਹੀਂ ਸੁਣਦੀ ਹੈ ਤਾਂ।
ਜਿਵੇਂ ਥੋੜ੍ਹਾ ਸਮਾਂ ਰਹਿ ਗਿਆ, ਚੋਣਾਂ ਵੀ ਲਗਭਗ ਸਾਲ ਸਵਾ ਸਾਲ ਦਾ ਸਮਾਂ ਬਾਕੀ ਹੈ, ਪਰ ਇੱਥੇ ਆਹ ਹਾਲਾਤ ਹੋ ਰਹੇ ਆ।
ਹਾਲਾਤ ਬੜੇ ਬੁਰੇ ਹੈ ਜੀ। ਹਸਪੀਟਲਾਂ ਦੇ ਵਿੱਚ ਜਾ ਕੇ ਦੇਖੋ ਤੁਸੀਂ, 24 ਘੰਟੇ ਡਿਊਟੀਆਂ ਦਾ ਨਤੀਜਾ ਹੈ 25,960 ਰੁਪਏ ਤਨਖਾਹ। ਕੀ ਤੁਹਾਨੂੰ ਲੱਗਦਾ ਵੀ ਇਹ ਜਾਇਜ਼ ਹੈ?
ਅੱਛਾ, ਡਿਊਟੀ 24 ਘੰਟੇ ਕਰਨੀ ਹੈ ਤੁਸੀਂ?
ਹਾਂਜੀ, 24 ਘੰਟੇ ਚੱਲਦੇ ਹਾਂ ਜੀ ਅਸੀਂ, 12 ਘੰਟਿਆਂ ਦੀ ਨਾਈਟ ਤੇ ਇੱਧਰ ਦੇਖੋ ਮਾਰਨਿੰਗ ਈਵਨਿੰਗ 6-6 ਘੰਟਿਆਂ ਦੀ, ਤੇ ਸਾਡੀ 7 ਨਾਈਟਾਂ ਮਹੀਨੇ ਦੇ ਵਿੱਚ ਆਉਂਦੀ ਹੈ, 7 ਮਾਰਨਿੰਗ ਤੇ 7 ਈਵਨਿੰਗ, ਉਹਦੇ ਬਾਵਜੂਦ ਇਹ ਤਨਖਾਹ ਦੇ ਰਹੀ ਹੈ ਸਰਕਾਰ ਸਾਨੂੰ। ਸਾਡੀ ਮਿਹਨਤ ਦਾ ਮਿਹਨਤਾਨਾ ਇਹ ਮਿਲ ਰਿਹਾ ਸਾਨੂੰ।
ਲੱਖਾਂ ਰੁਪਏ ਪੜ੍ਹਾਈ ਉੱਤੇ ਖਰਚ ਕੀਤਾ, ਸਾਰਾ ਕੁਝ ਮਿੱਟੀ ਹੋ ਗਿਆ।
ਹਾਂਜੀ, ਸਭ ਮਿੱਟੀ ਹੋ ਗਿਆ ਜੀ। ਪੰਜਾਬ ਦੇ ਵਿੱਚ ਕੋਈ ਫਿਊਚਰ ਨਹੀਂ ਹੈ ਸਾਡਾ ਸਟਾਫ ਨਰਸਾਂ ਦਾ ਇੱਥੇ। ਤੇ ਸਾਰੇ ਜਿਹੜੇ ਫਿਊਚਰ ਜਿਹੜੇ ਸਟਾਫ ਨਰਸਿਸ ਹੈ, ਜਿਹੜੇ ਮਤਲਬ ਸਟੂਡੈਂਟ ਹੈ, ਉਹ ਤਾਂ ਫੋਰਨ ਦੇ ਵਿੱਚ ਤਿਆਰੀ ਖਿੱਚ ਰੱਖੀ ਉਹਨਾਂ ਨੇ, ਜਿਵੇਂ ਕਿ ਇੱਥੋਂ ਕਰਕੇ ਜਿਹੜਾ ਜਿਹੜਾ ਵੀ ਉੱਥੋਂ ਦਾ ਪ੍ਰੋਸੈਸ ਹੁੰਦਾ ਉਹਨਾਂ ਨੇ ਸਟਾਰਟ ਕਰ ਚੁੱਕੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਸੂਬੇ ਦੇ ਵਿੱਚ ਸਟਾਫ ਨਰਸਾਂ ਦੀ ਕੋਈ ਵੈਲਿਊ ਹੈ ਨਹੀਂ, ਕੋਈ ਇੱਜ਼ਤ ਹੈ ਨਹੀਂ, ਕੋਈ ਰਿਸਪੈਕਟ ਹੈ ਨਹੀਂ, ਕੋਈ ਸੈਲਰੀ ਹੈ ਨਹੀਂ।
ਅੱਛਾ, ਇਹ ਸਰਕਾਰ ਤੇ ਗੱਲਾਂ ਕਰਦੀ ਹੁੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਤੁਹਾਨੂੰ ਧਰਨਾ ਨਹੀਂ ਮਿਲੂਗਾ। ਆਮ ਤੌਰ ਤੇ ਹੁੰਦਾ ਸੀ ਕਿ ਕੱਚੇ ਮੁਲਾਜ਼ਮ ਧਰਨਾ ਲਾਉਂਦੇ ਆ, ਬੇਰੁਜ਼ਗਾਰ ਲਾਉਂਦੇ ਆ, ਪਰ ਇੱਥੇ ਰੁਜ਼ਗਾਰ ਵਾਲੇ ਧਰਨਾ ਲਾਈ ਜਾਂਦੇ ਨੇ।
ਕਿਉਂਕਿ ਸਾਰੇ ਇਹ ਧਰਨਾ ਲਗਾਉਣ ਲਈ ਮਜਬੂਰ ਨੇ, ਸਾਰਿਆਂ ਦੀ ਮਜਬੂਰੀ ਬਣ ਚੁੱਕੀ ਹੈ। ਜਿਵੇਂ ਕਿ ਹੁਣ ਤੁਸੀਂ ਸੁਣਿਆ ਹੀ ਹੈ ਕਿ ਜਿਹੜਾ ਇਹਨਾਂ ਨੇ 17/7/20 ਤੋਂ ਬਾਅਦ ਦਾ ਨੋਟੀਫਿਕੇਸ਼ਨ ਕੱਢਿਆ, ਉਹਦੇ ਵਿੱਚ ਇਕੱਲੇ ਅਸੀਂ ਨਹੀਂ, ਹਰ ਇੱਕ ਵਰਗ ਦੇ ਮੁਲਾਜ਼ਮ ਆ ਜਿਹੜੇ ਉਹ ਪੀੜਤ ਹੈ। ਹਰ ਇੱਕ ਵਰਗ ਦੇ ਮੁਲਾਜ਼ਮਾਂ ਨੂੰ ਹੀ ਜਿਹੜੀਆਂ ਬਹੁਤ ਨਿਗੂਣੀਆਂ ਤਨਖਾਹਾਂ ਦੇ ਰਹੇ ਨੇ, ਤੇ ਜਿਹੜੀ ਓਨੀ ਕੁ ਤਨਖਾਹ ਨਾਲ ਕਿਸੇ ਵੀ ਵਰਗ ਦਾ ਗੁਜ਼ਾਰਾ ਨਹੀਂ ਹੋ ਸਕਦਾ। ਜਿਵੇਂ ਕਿ ਹੁਣ ਸਾਡੀ ਵੀ 25,960 ਹੈ, ਤੇ ਇੰਨੀ ਨਾਲ ਅਸੀਂ ਫੈਮਿਲੀ ਵੀ ਨਹੀਂ ਚਲਾ ਸਕਦੇ। ਅਸੀਂ ਆਪਣੀ ਜ਼ਿੰਦਗੀ ਅੱਛੇ ਤਰੀਕੇ ਨਾਲ ਤਾਂ ਜੀਣਾ ਦੂਰ ਦੀ ਗੱਲ ਹੈ ਸਾਡੇ ਲਈ, ਕਿ ਅਸੀਂ ਸੋਚ ਵੀ ਨਹੀਂ ਸਕਦੇ ਕਿ 25,960 ਨਾਲ ਅਸੀਂ ਆਪਣਾ ਗੁਜ਼ਾਰਾ ਹੀ ਚਲਾ ਲਈਏ।
ਬਈ ਪਰਿਵਾਰ ਵੀ ਕਹਿੰਦਾ ਹੋਣਾ ਕਿ ਯਾਰ ਹੋਰ ਕੰਮ ਕਰ ਲੋਗੇ, ਹਨਾ, ਜਦੋਂ ਇਹ ਪਤਾ ਲੱਗਿਆ ਹੋਣਾ ਉਹਨਾਂ ਨੂੰ।
ਵੇਖੋ ਜੀ, ਬਿਲਕੁਲ ਜੀ, ਪਰਿਵਾਰ ਕਹਿੰਦਾ ਹੀ ਹੈਗਾ। ਅਸੀਂ ਸਾਡੇ ਪਿੰਡਾਂ ਤੋਂ ਇੰਨਾ ਦੂਰ ਆ ਕੇ ਜੋਬ ਕਰ ਰਹੇ ਹੈਗੇ। ਤੁਸੀਂ ਵੇਖੋ ਇਸ ਪਟਿਆਲਾ ਰੰਗ।
ਅੱਛਾ, ਇਹ ਵੀ ਵੱਡੀ ਗੱਲ ਹੈ ਵੀ ਜਿਹੜੇ ਦੂਰ ਦੂਰ ਡਿਊਟੀਆਂ ਲੱਗੀਆਂ ਹੋਈਆਂ ਸਾਰੀਆਂ ਤੁਹਾਡੀਆਂ।
ਬਿਲਕੁਲ ਜੀ, ਬਹੁਤ ਦੂਰ ਹੈ। ਕਮ ਸੇ ਕਮ ਅਸੀਂ ਆਦੇ ਪਿੰਡਾਂ ਤੋਂ 300 300 ਕਿਲੋਮੀਟਰ ਦੂਰ ਬੈਠੇ ਹੈਗੇ। ਹੁਣ ਤੁਸੀਂ ਸਾਨੂੰ ਦੱਸੋ, ਇਹ ਪਟਿਆਲਾ ਵਿੱਚ 25,960 ਨਾਲ ਅਸੀਂ ਕਿਵੇਂ ਗੁਜ਼ਾਰਾ ਕਰੀਏ? ਤੁਹਾਨੂੰ ਪਤਾ ਅੱਜ ਕੱਲ੍ਹ ਰੂਮ ਦੇ ਰੈਂਟ ਹੈਗੇ, ਹਨਾ, ਆ ਦੂਜੇ ਖਰਚੇ ਹੈਗੇ। ਵੇਖੋ ਜੀ, ਲਾਸਟ 'ਚ ਮਹੀਨੇ ਦੀ ਹਾਲਤ ਇਹ ਆ ਜਾਂਦੀ, ਘਰੋਂ ਪੈਸੇ ਮੰਗਣੇ ਪੈਂਦੇ ਹੈਗੇ। ਦੂਜੀ ਗੱਲ ਮੈਂ ਤੁਹਾਨੂੰ ਮੇਨ ਗੱਲ ਇੱਕ ਹੋਰ ਦੱਸਾਂ ਕਿ ਇਸ ਡਿਪਾਰਟਮੈਂਟ ਦੇ ਵਿੱਚ ਇੱਕ ਹੀ ਡਿਪਾਰਟਮੈਂਟ ਵਿੱਚ ਦੋ ਦੋ ਪੇ ਸਕੇਲ ਚੱਲ ਰਹੇ ਨੇ। ਅੱਜ ਇਹ ਹਾਲ ਹੈ ਨਰਸਿੰਗ ਡਿਪਾਰਟਮੈਂਟ ਦਾ, ਜਿਹੜੇ ਸਾਡੇ ਇੱਥੇ ਫੋਰਥ ਗ੍ਰੇਡ ਨੇ, ਉਹ ਸਾਡੇ ਤੋਂ ਜ਼ਿਆਦਾ ਸੈਲਰੀ ਲੈ ਰਹੇ ਹੈਗੇ।
ਅੱਛਾ,
ਤੁਸੀਂ ਇਹ ਸਮਝੋ ਸਾਡੀ ਡਿਗਰੀਆਂ ਕਿੱਥੇ ਗਈਆਂ? ਇੱਕ ਪਲੱਸ 2 ਵਾਲਾ ਬੰਦਾ ਸਾਡੇ ਤੋਂ ਡਬਲ ਸੈਲਰੀ ਲੈ ਰਿਹਾ ਹੈਗਾ ਤੇ ਅਸੀਂ ਲੈ ਰਹੇ ਹਾਂ 25,960 ਰੁਪਏ।
ਠੀਕ ਹੈ।
ਅਸੀਂ ਸਰਕਾਰ ਤੋਂ ਕੋਈ ਐਕਸਟਰਾ ਡਿਮਾਂਡ ਨਹੀਂ ਕਰ ਰਹੇ, ਜਿਹੜਾ ਸਾਡਾ ਹੱਕ ਬਣਦਾ ਅਸੀਂ ਉਹੀ ਮੰਗ ਰਹੇ ਹਾਂ ਜੀ।
ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ ਕਿ ਸਰਕਾਰ ਬੜੇ ਜ਼ੋਰਾਂ ਸ਼ੋਰਾਂ 'ਚ ਇਹ ਚੀਜ਼ ਕਹਿ ਰਹੀ ਹੈ ਵੀ ਅਸੀਂ ਇੰਨੀਆਂ ਭਰਤੀਆਂ ਕਰਤੀਆਂ, ਅਸੀਂ ਇੰਨੀਆਂ ਭਰਤੀਆਂ ਕਰਤੀਆਂ। ਜੇ ਅਸੀਂ ਦੇਖੀਏ ਵੀ ਰਜਿੰਦਰਾ ਦੇ ਵਿੱਚ ਜਿਹੜੇ ਸਾਡੇ 3 ਸਾਲਾਂ 'ਚ ਪਿੱਛੇ ਭਰਤੀਆਂ ਹੋਈਆਂ ਨੇ, ਉਹਨਾਂ 'ਚੋਂ ਇੰਨੇ ਕੁ ਕੈਂਡੀਡੇਟ ਛੱਡ ਕੇ ਜਾ ਚੁੱਕੇ ਨੇ। ਕੋਈ ਸੈਂਟਰ 'ਚ ਜੁਆਇਨ ਕਰ ਰਿਹਾ, ਕੋਈ ਕਿਤੇ ਜੁਆਇਨ ਕਰ ਰਿਹਾ, ਕੋਈ ਬਾਹਰ ਜਾ ਰਿਹਾ। ਕਿਉਂ? ਕਿਉਂਕਿ ਉਹਨਾਂ ਨੂੰ ਇੱਥੇ ਸੈਟਿਸਫੈਕਸ਼ਨ ਹੀ ਨਹੀਂ ਹੈ। ਇਹ ਵਾਲੇ ਪੇ ਸਕੇਲ ਨਾਲ ਕਿਸੇ ਦਾ ਗੁਜ਼ਾਰਾ ਹੀ ਨਹੀਂ ਹੋ ਰਿਹਾ। ਤਾਂ ਇਹ ਵੀ ਇੱਕ ਸਰਕਾਰ ਦੀ ਨਲਾਇਕੀ ਹੈ ਕਿ ਜਿੰਨੀਆਂ ਭਰਤੀਆਂ ਕਰ ਰਹੇ ਆ, ਉਹਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟ ਤਾਂ ਛੱਡ ਕੇ ਜਾ ਰਹੇ ਨੇ। ਤਾਂ ਫਿਰ ਇਹ ਇੰਨਾ ਕਿਵੇਂ ਕਹਿ ਸਕਦੇ ਆ ਸਾਰੇ ਲੋਕਾਂ ਦੇ ਸਾਹਮਣੇ ਕਿ ਅਸੀਂ ਇੰਨੀਆਂ ਭਰਤੀਆਂ ਕਰ ਰਹੇ ਹਾਂ, ਅਸੀਂ ਰੁਜ਼ਗਾਰ ਦੇ ਰਹੇ ਹਾਂ?
ਮਤਲਬ ਉਹ ਇੱਕ ਤਰੀਕੇ ਨਾਲ ਦਿਖਾਉਣ ਲਈ ਕਰ ਰਹੇ ਆ ਕਿ ਅਸੀਂ ਕਰ ਰਹੇ ਹਾਂ।
ਉਹ ਇੱਕ ਦਿਖਾਉਣ ਲਈ ਹੋ ਰਿਹਾ, ਇੱਕ ਦਿਖਾਵਾ ਹੋ ਰਿਹਾ ਕਿ ਇੰਨਾ ਰੁਜ਼ਗਾਰ ਦਿੱਤਾ ਜਾ ਰਿਹਾ, ਪਰ ਜਿਹੜੇ ਰੁਜ਼ਗਾਰ ਲੈ ਰਹੇ ਨੇ, ਇਹ ਉਹਨਾਂ ਦਾ ਦਿਲ ਹੀ ਜਾਣਦਾ ਕਿ ਉਹ ਜਿਹੜਾ ਰੁਜ਼ਗਾਰ ਉਹਨਾਂ ਨੂੰ ਮਿਲਿਆ, ਕੀ ਉਹਨਾਂ ਦਾ ਉਹਦੇ ਨਾਲ ਗੁਜ਼ਾਰਾ ਹੋਏਗਾ? ਕਦੇ ਵੀ ਨਹੀਂ ਹੋਏਗਾ। ਤੇ ਅੰਤ ਨੂੰ ਉਹ ਇਸ ਜੋਬ ਨੂੰ ਛੱਡਣ ਲਈ ਮਜਬੂਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਪੂਰੀ ਨਹੀਂ ਪੈ ਸਕਦੀ ਇੰਨੀ ਕੁ ਤਨਖਾਹਾਂ ਨਾਲ।
ਵੀ ਜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਆਪਦੇ ਸੂਬੇ ਨੂੰ ਸੈਂਟਰ ਲੈਵਲ ਤੱਕ ਲੈ ਕੇ ਚੱਲ ਗਏ ਹਾਂ। ਜੇ ਆਪਾਂ ਦੇਖੀਏ, ਛੋਟੀ ਛੋਟੀ ਚੀਜ਼ਾਂ ਵੀ ਦੇਖੀਏ, ਜਿਹੜੇ ਡੀਏ ਹੈਗਾ ਅੱਜ ਸੈਂਟਰ 'ਚ ਹੈਗਾ 58% ਤੇ ਪੰਜਾਬ ਸਰਕਾਰ 42% ਤੇ ਪਹੁੰਚੀ ਹੈ। ਇਸ ਬਾਰੇ ਭੱਤਿਆਂ ਬਾਰੇ ਤਾਂ ਅਸੀਂ ਗੱਲ ਕਰ ਵੀ ਨਹੀਂ ਰਹੇ, ਨਾ ਅਸੀਂ ਕਹਿ ਰਹੇ ਹਾਂ ਕਿ ਸਾਡੇ ਸਾਡੇ ਕੱਟੇ ਹੋਏ ਭੱਤੇ ਆ ਸਾਨੂੰ ਦੇ ਦਿਓ। ਅਸੀਂ ਇਹ ਵੀ ਨਹੀਂ ਕਹਿ ਰਹੇ ਸਾਨੂੰ ਸੈਂਟਰ ਦੇ ਭੱਤੇ ਦੇ ਦਿਓ। ਅਸੀਂ ਤਾਂ ਇਹ ਕਹਿ ਰਹੇ ਜੋ ਪੰਜਾਬ 'ਚ ਸਾਡਾ ਜੋ ਬਣਦਾ ਹੱਕ ਹੈ ਸਾਨੂੰ ਉਹ ਦੇ ਦਿਓ ਤੁਸੀਂ। ਉਹਦੇ ਵਾਸਤੇ ਵੀ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਰਹੀਏ। ਮੀਟਿੰਗਾਂ ਕਰਦੇ ਆ, ਭੱਜ ਜਾਂਦੇ ਆ, ਕੋਈ ਡੇਟ ਦਿੰਦੇ ਆ, ਮੀਟਿੰਗ ਤੇ ਨਹੀਂ ਆਉਂਦੇ। ਤੁਸੀਂ ਆਹ ਦੇਖੋ, ਅੱਜ 8ਵਾਂ ਦਿਨ ਸਾਨੂੰ ਪਟਿਆਲੇ ਦੇ ਵਿੱਚ ਹੈਗਾ ਬੈਠੇ ਹੋਏ ਸੀ, ਸੰਘਰਸ਼ ਕਰ ਰਹੇ ਹਾਂ। ਅਸੀਂ DHS ਦੇ ਨੁਮਾਇੰਦੇ ਹਾਂ।
ਅਸੀਂ ਫਾਜ਼ਿਲਕਾ ਤੋਂ ਆਏ ਹਾਂ ਇੱਥੇ ਇਹਨਾਂ ਕੋਲੇ, ਅਸੀਂ ਹੜਤਾਲ ਕਰ ਰਹੇ ਹਾਂ, ਕਦੋਂ ਦੇ ਬੈਠੇ ਹਾਂ, ਸਭ ਨੂੰ ਪਤਾ ਹੈਲਥ ਮਿਨਿਸਟਰ ਇੱਥੋਂ ਦੇ ਨੇ।
ਠੀਕ ਹੈ,
8 ਦਿਨ ਹੋ ਗਏ ਇੱਥੇ ਆਪਦੇ ਰਿਸ਼ਤੇਦਾਰ ਦਾ ਪਤਾ ਲੈਣੋਂ ਚੱਲਦੀ ਰੈਲੀ ਵਿੱਚ ਆਏ ਨੇ, ਚੱਲਦੇ ਧਰਨੇ 'ਚ, ਲੇਕਿਨ ਇੱਥੇ ਤੱਕ ਨਹੀਂ ਪਹੁੰਚੇ।
ਠੀਕ ਹੈ।
ਕੀ ਉਹਨਾਂ ਦੇ ਕੰਨ ਤੱਕ ਆਵਾਜ਼ ਨਹੀਂ ਪਹੁੰਚ ਰਹੀ? ਤੇ ਹੋਰ ਕਿੱਦਾਂ ਦੱਸੀਏ ਉਹਨਾਂ ਨੂੰ ਅਸੀਂ?
ਇਹ ਤਾਂ ਕਹਿੰਦੇ ਹੁੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦੇ ਨਾਲ ਚੱਲਦੀ ਹੈ, ਤੁਹਾਨੂੰ ਮਿਲਣ ਵੀ ਨਹੀਂ ਆਈ ਇੱਥੇ।
ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ ਮਿਲਣ ਆਏ। ਸ਼ਾਇਦ ਅਸੀਂ ਉਹਨਾਂ ਲਈ ਆਮ ਲੋਕ ਨਹੀਂ ਗੇ ਕਿ ਜਲਦੀ ਜਿਹਨੂੰ ਬੇਵਕੂਫ ਬਣਾ ਸਕਣ। 5 ਸਾਲਾਂ ਤੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜਨਤਾ ਨੂੰ ਬੇਵਕੂਫ ਬਣਾਇਆ ਜਾਵੇ, ਜੋ ਹਸਤਕ ਬਣਾਏ ਜਾ ਰਹੇ ਹੋ ਹਜੇ ਵੀ ਉਹ ਇਹੀ ਚੀਜ਼ਾਂ ਦਿਖਾ ਰਹੇ ਆ ਲੋਕਾਂ ਨੂੰ ਕਿ ਇਹ ਬੈਠੇ ਹੈਗੇ ਆ ਜਿਹੜੇ, ਇਹ ਐਵੇਂ ਹੀ ਬੈਠੇ ਆ। ਕਿ ਤੁਸੀਂ ਕੋਈ ਵੀ ਕਿਸੇ ਦੀ ਨਿਊਜ਼ ਬਾਈਟ ਜਾਂ ਕਿਤੇ ਵੀ ਦੇਖਿਆ ਕਿਸੇ ਮੰਤਰੀ ਨੇ ਅੱਗੇ ਆ ਕੇ ਬੋਲਿਆ ਹੋਵੇ ਕਿ ਜਾਇਜ਼ ਮੰਗ ਹੈ ਜਾਂ ਨਾਜਾਇਜ਼ ਹੈ? ਇਹ ਬਿਲਕੁਲ ਬੋਲੇ ਹੋ ਗਏ ਵੀਰੇ, ਇਹ ਕਿਸੇ ਚੀਜ਼ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ।
ਬਾਈ ਜੀ, ਹੁਣ ਜਿਵੇਂ ਤੁਹਾਨੂੰ 8 ਦਿਨ ਹੋ ਗਏ ਲਗਭਗ, ਹੁਣ ਇਸ ਤੋਂ ਬਾਅਦ ਕੀ ਐਕਸ਼ਨ ਹੈ? ਕਿਉਂਕਿ ਤੁਹਾਡੀ ਸੁਣਵਾਈ ਤਾਂ ਕੋਈ ਹੋ ਨਹੀਂ ਰਹੀ, ਨਾ ਤੁਹਾਡੀ ਕੋਈ ਗੱਲਬਾਤ ਸੁਣ ਰਿਹਾ।
ਸਰ, ਸੰਘਰਸ਼ ਹੋਰ ਤਿੱਖਾ ਹੋਊਗਾ ਜੀ। ਇਹਦਾ ਮੈਂ ਤੁਹਾਨੂੰ ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਹੈਲਥ ਮਾਡਲ ਦੀ ਇਹ ਗੱਲ ਕਰਦੇ ਆ, ਇਹ ਬਾਰ-ਬਾਰ ਕਹਿੰਦੇ ਆ ਜੀ ਆਪਾਂ ਮੁਹੱਲਾ ਕਲੀਨਿਕ ਖੋਲ੍ਹਤਾ, ਮੁਹੱਲਾ ਕਲੀਨਿਕ ਖੋਲ੍ਹਤਾ। ਮੈਂ ਪੰਜਾਬ ਦੀ ਆਮ ਜਨਤਾ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹਿਆ, ਉਹ 'ਚ 4 ਤੋਂ 5 ਸਟਾਫ ਰੱਖੇ ਆ, ਉਹ ਵੀ ਕੰਟਰੈਕਟ 'ਚ, ਅਤੇ ਉਹਨਾਂ ਨੇ ਉਹਦੇ ਵਾਸਤੇ ਬੰਦ ਕੀ ਕੀਤਾ? ਉਹਨਾਂ ਨੇ PHC ਬੰਦ ਕੀਤੀ ਹੈ, ਪ੍ਰਾਇਮਰੀ ਹੈਲਥ ਸੈਂਟਰ ਬੰਦ ਕਰਕੇ ਮੁਹੱਲਾ ਕਲੀਨਿਕ ਖੋਲ੍ਹਿਆ। ਉਹਨਾਂ ਨੇ ਤੁਹਾਨੂੰ ਰੋਜ਼ਗਾਰ ਦਿੱਤਾ ਨਹੀਂ, ਰੋਜ਼ਗਾਰ ਖੋਹਿਆ, ਕਿਉਂਕਿ ਇੱਕ PHC 'ਚ ਘੱਟੋ ਘੱਟ 15 ਦਾ ਸਟਾਫ ਹੁੰਦਾ। ਉਹ 15 ਦਾ ਸਟਾਫ ਘਟਾ ਕੇ ਇਹਨਾਂ ਨੇ ਰੈਗੂਲਰ ਸਟਾਫ ਘਟਾ ਕੇ ਪੰਜਾਬ ਦੇ ਲੋਕਾਂ ਦੀ ਨੌਕਰੀ ਖਾ ਕੇ ਅਤੇ 6 ਦਾ ਸਟਾਫ ਉਹ ਵੀ ਕੰਟਰੈਕਟ ਵਾਲਾ ਰੱਖਿਆ ਉੱਥੇ, ਅਤੇ ਇਹ ਇਹਨਾਂ ਦਾ ਹੈਲਥ ਮਾਡਲ ਹੈ। ਦੂਜੀ ਗੱਲ, ਜਿਹੜੇ ਸਾਨੂੰ ਕਹਿ ਰਹੇ ਆ, ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਸਾਡੀ ਐਮਰਜੈਂਸੀ ਰੈਗੂਲਰ ਹੈ। ਮੈਂ ਮੀਡੀਆ ਨੂੰ ਜ਼ਰੂਰ ਰਿਕੁਐਸਟ ਕਰੂੰਗਾ, ਇੱਕ ਵਾਰੀ ਸਾਰੇ ਵਾਰਡਾਂ 'ਚ ਜਿਹੜੇ ਐਮਰਜੈਂਸੀ ਸਰਵਿਸਿਜ਼ ਹੈ ਉੱਥੇ ਜਾ ਕੇ ਕਰੋ, ਕਿਉਂਕਿ ਸਾਡੇ 'ਤੇ ਇਹਨਾਂ ਨੇ ਐਸਮਾ ਐਕਟ ਲਾਇਆ ਕਿ ਐਮਰਜੈਂਸੀ ਸਰਵਿਸਿਜ਼ ਤੁਸੀਂ ਸਾਡੀ ਹਾਲਟ ਕਰ ਰਹੇ ਹੋ। ਅਸੀਂ ਕੋਈ ਐਮਰਜੈਂਸੀ ਸਰਵਿਸਿਜ਼ ਹਾਲਟ ਨਹੀਂ ਕੀਤੀ ਹੈ। ਤੁਸੀਂ ਸਾਡੇ ਤੋਂ ਰਿਪੋਰਟ ਲੈ ਸਕਦੇ ਹੋ ਵੀ ਕਿਹੜੇ ਕਿਹੜੇ ਸਾਡੇ ਬੰਦੇ ਆ ਜਿਹੜੇ ਐਮਰਜੈਂਸੀ 'ਚ ਰੈਗੂਲਰ ਡਿਊਟੀਆਂ ਕਰ ਰਹੇ ਆ। ਇਹਨਾਂ ਨੇ ਸਾਨੂੰ ਕੱਲ੍ਹ ਦਾ ਅਲਟੀਮੇਟਮ ਦਿੱਤਾ ਹੈ ਕਿ ਜੇ ਕੱਲ੍ਹ ਤੱਕ ਤੁਸੀਂ ਨਹੀਂ ਆਏ ਐਸਮਾ ਐਕਟ ਤਾਂ ਤੁਹਾਨੂੰ ਅਸੀਂ ਤੁਹਾਡੇ 'ਤੇ ਵਿਭਾਗੀ ਜਿਹੜੀ ਬਣਦੀ ਕਾਰਵਾਈ ਹੈ ਉਹ ਕਰੀ ਜਾਊਗੀ।
ਅੱਛਾ, ਠੀਕ ਹੈ। ਹੁਣ ਤੁਹਾਡਾ ਕੀ ਅਗਲਾ ਸੰਘਰਸ਼ ਹੈ?
ਦੇਖੋ ਜੀ, ਸਾਡਾ ਸੰਘਰਸ਼ ਤਾਂ ਇਹੀ ਹੈ ਜੀ, ਅਸੀਂ ਐਸਮਾ ਐਕਟ ਦਾ ਕੋਈ ਵੀ ਹਜੇ ਤੱਕ ਅਗੇਂਸਟ ਨਹੀਂ ਗਏ ਹੈ। ਅਸੀਂ ਉਹਦੇ ਅੰਡਰ ਹੀ ਪ੍ਰੋਟੋਕੋਲ ਫੋਲੋ ਕਰ ਰਹੇ ਹਾਂ ਅਤੇ ਅਸੀਂ ਉਸੇ ਪ੍ਰੋਟੋਕੋਲ 'ਚ ਰਹਿ ਕੇ ਆਪਦੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਜੀ ਜੀ ਬਾਈ,
ਅਗਲਾ ਸਾਡਾ ਸਟੈਪ ਵੀਰੇ, 6 ਤਰੀਕ ਨੂੰ ਸੋਮਵਾਰ ਨੂੰ ਇੱਕ ਰੈਲੀ ਅਰੇਂਜ ਕੀਤੀ ਗਈ ਹੈ ਪਟਿਆਲੇ, ਜੋ ਸਾਰੇ ਪਠਾਨਕੋਟ ਤੋਂ ਲੈ ਕੇ ਮੋਹਾਲੀ ਤੱਕ ਦਾ ਸਾਰਾ ਨਰਸਿੰਗ ਸਟਾਫ ਇੱਥੇ ਇਕੱਠਾ ਹੋਊਗਾ ਤੇ ਜੋ ਸਰਕਾਰ ਸਾਡੇ ਨਾਲ ਓਛੀਆਂ ਚਾਲਾਂ ਖੇਲ ਰਹੀ ਹੈ, ਉਹਦੇ ਅਗੇਂਸਟ ਅਸੀਂ ਆਪਦਾ ਇੱਕ ਸੰਘਰਸ਼ ਹੈ ਜੋ ਇੱਥੇ।
ਠੀਕ ਹੈ। ਅੱਛਾ, ਤੁਹਾਡੀ ਗਿਣਤੀ ਕਿੰਨੀ ਹੈ, ਕਿੰਨੇ ਜਿਹੜੇ ਮੈਂਬਰ ਨੇ ਜਿਨ੍ਹਾਂ ਦੇ ਨਾਲ ਇਹ ਕੁਝ ਵਾਪਰ ਰਿਹਾ?
ਸਰ, ਅਗਰ ਮੈਂ ਪੂਰੇ ਪੰਜਾਬ ਸੂਬੇ ਦੀ ਗੱਲ ਕਰਾਂ ਤਾਂ ਜੋ 2020 ਤੋਂ ਬਾਅਦ ਦੀ ਗੱਲ ਕਰਾਂ ਤਾਂ ਉਹਦੇ 'ਚ 1000 ਕੁ ਮੁਲਾਜ਼ਮ ਹੋਏਗਾ, ਲੇਕਿਨ ਇਹ ਸਾਡੇ 2020 ਤੋਂ ਬਾਅਦ ਵਾਲੇ ਮੁਲਾਜ਼ਮਾਂ ਦੀ ਮਾਰ ਤਾਂ ਹੈ, ਲੇਕਿਨ ਜੋ ਸਾਡੇ ਤੋਂ ਪਹਿਲਾਂ ਭਰਤੀ ਹੋਈ ਸੀ, ਇਹ ਮਾਰ ਉਹਨਾਂ ਨੂੰ ਵੀ ਪੈ ਰਹੀ ਹੈ।
ਜੀ,
ਜਿਹੜਾ ਉਹਨਾਂ ਦਾ ਗ੍ਰੇਡ ਪੇ ਹੈ ਉਹ ਵੀ ਘਟਾ ਦਿੱਤਾ ਗਿਆ ਹੈ।
ਠੀਕ ਹੈ।
ਵਧਾਉਣਾ ਤਾਂ ਕੀ ਹੈ, ਕੋਈ ਬੰਦਾ ਪ੍ਰਮੋਟ ਕਰਦਾ ਕਿਸੇ ਨੂੰ ਜਾਂ ਅੱਗੇ ਲੈ ਕੇ ਜਾਂਦਾ, ਪਰ ਸਾਡੇ ਨਾਲ ਕੀ ਹੈ, ਸਾਨੂੰ ਡੀਗ੍ਰੇਡ ਕੀਤਾ ਜਾ ਰਿਹਾ। ਸਾਡਾ ਗਰੁੱਪ ਜਿਹੜਾ B ਸੀਗਾ, ਤੇ ਹੁਣ ਜੇ ਤੁਸੀਂ ਦੇਖੋਗੇ ਸਾਰੇ ਸੂਬਿਆਂ ਸਾਡਾ ਜਿਹੜਾ ਗਰੁੱਪ ਹੈਗਾ ਉਹ B ਹੈ, ਲੇਕਿਨ ਇੱਕ ਪੰਜਾਬ ਸੂਬਾ ਇਹੋ ਜਿਹਾ ਜਿਹਦੇ ਵਿੱਚ ਸਾਡਾ ਜਿਹੜਾ ਗਰੁੱਪ ਆ ਉਹ C ਹੈ। ਇਹ ਸਾਨੂੰ ਡੀਗ੍ਰੇਡ ਕਰ ਰਹੇ ਆ ਡੇ ਬਾਈ ਡੇ।
ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵੀਰ ਹੈ ਜੋ ਸਭ ਤੋਂ ਉੱਪਰਲੀ ਮੰਜ਼ਲ ਤੇ ਚੜ੍ਹਿਆ ਹੋਇਆ, ਉਹਦੇ ਨਾਲ ਗੱਲਬਾਤ ਕਰਦੇ ਆਂ। ਓਕੇ ਆ ਵੀਰੇ, ਆਇਓ ਜੀ। ਤਾਂ ਉਸ ਵੀਰ ਨਾਲ ਗੱਲਬਾਤ ਕਰਦੇ ਆਂ। ਲਗਾਤਾਰ ਇਸ ਵੀਰ ਨੇ ਆਪਣਾ ਜਿਹੜਾ ਖਾਣਾ ਛੱਡਿਆ ਹੋਇਆ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੇ ਸਾਥੀ ਦੀਆਂ ਮੰਗਾਂ ਜੋ ਥੱਲੇ ਬੈਠੇ ਪ੍ਰਦਰਸ਼ਨ ਕਰ ਰਹੇ ਉਹਨਾਂ ਨੂੰ ਲੈ ਕੇ ਉੱਪਰਲੀ ਮੰਜ਼ਿਲ ਉੱਤੇ ਇਹ ਵੀਰ ਲਗਾਤਾਰ 4 ਦਿਨ ਤੋਂ,
8, ਅੱਜ ਅੱਠਵਾਂ ਦਿਨ ਹੈ।
ਇਹ ਲਗਾਤਾਰ 8 ਦਿਨ ਤੋਂ ਵੀਰ ਹੈ ਜੋ ਛੱਤ ਦੇ ਉੱਤੇ ਹੈ, ਤਾਂ ਕਮਜ਼ੋਰ ਹਾਲਤ ਦੇ ਵਿੱਚ ਹੈ ਕਿਉਂਕਿ ਖਾਣਾ ਛੱਡਿਆ ਹੋਇਆ। ਗੱਲਬਾਤ ਕਰਦੇ ਹਾਂ ਜਿਹੜੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਨਰਸਿੰਗ ਡਿਪਾਰਟਮੈਂਟ ਹੈ ਜੋ ਪੂਰੇ ਦੇਸ਼ ਭਰ ਦੇ ਵਿੱਚ ਸਭ ਤੋਂ ਘੱਟ ਤਨਖਾਹ ਇਹਨਾਂ ਨੂੰ ਮਿਲ ਰਹੀ ਹੈ। ਬਾਈ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਉੱਪਰ ਚੜ੍ਹਿਆ ਨੂੰ?
ਸਤਿ ਸ਼੍ਰੀ ਅਕਾਲ। 8 ਦਿਨ ਹੋ ਗਏ ਭਾਈ ਮੈਨੂੰ, ਅੱਜ ਅੱਠਵਾਂ ਦਿਨ ਹੈ।
8 ਦਿਨ ਹੋ ਗਏ ਜੀ। ਕੋਈ ਪਹੁੰਚਿਆ ਤੁਹਾਡੇ ਕੋਲੇ ਤੁਹਾਡਾ ਹਾਲ ਜਾਣਨ?
ਕੋਈ ਨਹੀਂ ਆਇਆ ਜੀ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ।
ਕੋਈ ਨਹੀਂ ਆਇਆ।
ਨਹੀਂ, ਡਾਕਟਰ ਵੀ।
ਤੁਸੀਂ ਕਿੰਨੇ ਸਮੇਂ ਤੋਂ ਡਿਊਟੀ ਕਰ ਰਹੇ ਹੋ?
ਮੈਨੂੰ 4 ਸਾਲ ਹੋ ਗਏ ਭਾਜੀ।
4 ਸਾਲ ਹੋ ਗਏ ਆ। ਪਹਿਲਾਂ ਦੀ ਗੱਲ ਕਰੀਏ ਤਾਂ ਕਿੰਨੀ ਤਨਖਾਹ ਤੇ ਕੰਮ ਕਰਦੇ ਹੁੰਦੇ ਸੀਗੇ?
ਪਹਿਲਾਂ ਜਦੋਂ ਸਾਡੀ ਜੁਆਇਨਿੰਗ ਹੈ, ਜਿਵੇਂ ਉਹ ਜੁਆਇਨਿੰਗ ਹੀ ਮਤਲਬ 2800 ਗ੍ਰੇਡ ਪੇ 'ਤੇ ਹੀ ਹੋਈ ਹੈ ਜੀ।
ਠੀਕ ਹੈ।
ਜਿਹੜਾ ਸਾਡਾ ਬਣਦਾ ਹੱਕ ਹੈ ਉਹ 4600 ਗ੍ਰੇਡ ਪੇ ਹੈ, ਜਿਹਦੇ ਲਈ ਅਸੀਂ ਬਹੁਤ ਮਤਲਬ ਟੇਬਲ ਟਾਕ ਵੀ ਕੀਤੀਆਂ, ਸਰਕਾਰ ਨਾਲ ਗੱਲਾਂ ਵੀ ਕੀਤੀਆਂ, ਸਾਰੀ ਗੱਲਬਾਤ ਕੀਤੀ ਹੈ, ਪਰ ਉਹ ਨਹੀਂ ਮੰਨਦੇ ਪਏ।
ਹਾਂ। ਹੂੰ।
ਅੱਜ ਮੇਰੇ ਤੋਂ ਪਹਿਲਾਂ ਦੀ ਲੜਾਈ ਚੱਲ ਰਹੀ ਹੈ, ਮਤਲਬ ਮੈਂ ਜੁਆਇਨ ਕੀਤਾ, ਮੇਰੇ ਤੋਂ ਪਹਿਲਾਂ ਵੀ ਕੱਲ੍ਹ ਮਤਲਬ ਜਿਹੜੇ ਜੁਆਇਨ ਕੀਤੇ ਉਹਨਾਂ ਨੇ ਵੀ ਇਹ ਗੱਲ ਕੀਤੀ ਹੈ, ਪਰ ਕੋਈ ਇਹਦਾ ਹੱਲ ਨਹੀਂ, ਕੋਈ ਸੁਣਨ ਵਾਲਾ ਨਹੀਂ ਹੈ ਜੀ ਇਹਦੇ 'ਚ।
ਨਹੀਂ ਮੰਨਦੇ। ਹੂੰ ਹੂੰ ਹੂੰ। ਤੁਸੀਂ ਹੁਣ ਇੱਕ ਮਤਲਬ ਖਾਣਾ ਪੀਣਾ ਛੱਡਿਆ ਹੋਇਆ ਆਪਣਾ?
ਖਾਣਾ ਮੈਂ ਮਤਲਬ ਰੋਟੀ ਸਬਜ਼ੀ ਕੁਛ ਨਹੀਂ ਖਾ ਰਿਹਾ, ਹਾਂ, ਲਿਕੁਇਡ 'ਤੇ ਆ ਗਿਆ ਮੈਂ।
ਅੱਛਾ, ਠੀਕ ਹੈ।
ਹਾਂਜੀ।
ਤੇ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਲਗਾਤਾਰ?
ਹਾਂਜੀ।
ਹਾਂ, ਪਰ ਸੁਣਵਾਈ ਕਰਨ ਕੋਈ ਨਹੀਂ ਆਇਆ ਤੁਹਾਡੀ ਕਦੇ?
ਸੁਣਵਾਈ ਕੋਈ ਹਾਲ ਚਾਲ ਪੁੱਛਣ, ਕੋਈ ਸੁਣਵਾਈ ਨਹੀਂ ਹੈ ਜੀ।
ਬਈ ਜਦੋਂ ਮਤਲਬ ਪੜ੍ਹ ਲਿਖ ਰਹੇ ਸੀ ਕਿ ਸੋਚਿਆ ਸੀ ਉਦੋਂ ਕਿਆ ਕੁਝ ਕਰਨਾ ਪਊਗਾ ਯਾਰ?
ਨਹੀਂ ਭਾਅ ਜੀ, ਪੜ੍ਹ ਲਿਖ ਰਹੇ ਸੀ ਉਦੋਂ ਕਦੇ ਨਹੀਂ ਸੋਚਿਆ ਵੀ ਇਹ ਸਭ ਕੁਛ ਕਰਨਾ ਪਊਗਾ। ਵੀ ਪੜ੍ਹਦੇ ਸੀ ਫਿਰ ਐਂ ਸੀ ਵੀ ਹਾਂ ਚਲੋ ਤਿਆਰੀ ਕਰਾਂਗੇ, ਕੰਪੀਟੀਸ਼ਨ ਲੜਾਂਗੇ, ਅੱਛੀ ਜੋਬ 'ਤੇ ਜਾਵਾਂਗੇ।
ਹਾਂ। ਹੂੰ
ਜੋਬ 'ਤੇ ਆਏ ਹਾਂ, ਅੱਛੀ ਮਤਲਬ ਸਾਡਾ ਪ੍ਰੋਫੈਸ਼ਨ ਇੱਕ ਬਹੁਤ ਨੋਬਲ ਪ੍ਰੋਫੈਸ਼ਨ ਹੈ, ਠੀਕ ਹੈ, ਅਤੇ ਇਸੇ ਲਈ ਆਪਾਂ ਪੜ੍ਹੇ ਲਿਖੇ ਅਤੇ ਆਪਾਂ ਪੇਪਰ ਦੇ ਕੇ ਇੱਧਰ ਜੋਬ ਲਈ ਹੈ ਜੀ।
ਹੂੰ। ਜੀ।
ਪਰ ਜਿਹੜਾ ਸਾਡਾ ਮਤਲਬ ਕੰਮ ਕਰਕੇ ਰਾਜੀ ਹਾਂ ਅਸੀਂ, ਕੰਮ ਕਰਾਓ ਜਿੰਨਾ ਮਰਜ਼ੀ ਕਰਾਓ, ਕਰਾਉਂਦੇ ਵੀ ਹੈ, ਪਰ ਜਿਹੜਾ ਸਾਡੀ ਬਣਦਾ ਹੱਕ ਹੈ, ਜਿਹੜੀ ਸਾਡੀ ਡਿਊਟੀ ਹੈ, ਉਹਦਾ ਸਾਨੂੰ ਮੁੱਲ ਤਾਂ ਪਾਓ, ਪਰ ਉਹ ਸਰਕਾਰ ਨਹੀਂ ਪਾ ਰਹੀ।
ਹੂੰ ਹੂੰ ਹੂੰ
ਇਹ ਸਭ ਕੁਛ ਮਤਲਬ ਇੰਨਾ ਮਜਬੂਰ ਕੀਤਾ ਸਰਕਾਰ ਨੇ ਇਸੇ ਕਰਕੇ।
ਹੂੰ। ਤੁਹਾਡੇ ਤਾਂ ਜੇ ਆਪਾਂ ਗੱਲ ਕਰੀਏ, ਜਿਹੜੇ ਹੈਲਥ ਮਿਨਿਸਟਰ ਨੇ ਉਹ ਪਟਿਆਲੇ ਦੇ ਨੇ, ਉਹ ਇੱਥੇ ਰਹਿੰਦੇ ਨੇ, ਨੇੜੇ ਉਹਨਾਂ ਦਾ ਘਰ ਆ, ਉਹ ਵੀ ਨੀ ਤੁਹਾਡੇ ਕੋਲੇ ਆਏ ਕਦੇ?
ਨਹੀਂ ਭਾਅ ਜੀ, ਕੋਈ ਨਹੀਂ ਆਇਆ। ਹੈਲਥ ਮਿਨਿਸਟਰ ਸਾਹਿਬ ਇੱਥੇ ਪਟਿਆਲੇ ਦੇ ਨੇ ਆਪਣੇ, ਪਰ ਉਹਨਾਂ ਤੱਕ ਪਤਾ ਨਹੀਂ ਮੇਰੀ ਆਵਾਜ਼ ਪਹੁੰਚੀ ਨਹੀਂ ਜਾਂ ਉਹਨਾਂ ਤੱਕ ਨਹੀਂ ਸੁਣਨਾ ਚਾਹੁੰਦੇ, ਪਤਾ ਨਹੀਂ ਕੀ ਹੈ, ਪਰ ਉਹ ਕੋਈ ਨਹੀਂ ਆਇਆ ਉਹਨਾਂ ਦਾ ਕੋਈ ਫੋਨ ਕਾਲ ਜਾਂ ਕੋਈ ਉਹਨਾਂ ਦਾ ਨੁਮਾਇੰਦਾ ਵੀ ਨਹੀਂ ਆਇਆ ਜੀ।
ਹੂੰ ਹੂੰ।
ਗੁਜ਼ਾਰਾ ਕਿਵੇਂ ਕਰਦੇ ਹੋ ਬਈ 25,000 ਰੁਪਏ ਨਾਲ?
ਭਾਅ ਜੀ, ਇੱਥੇ ਹੁਣ ਮੈਂ ਬਾਹਰ ਦਾ ਹੈਗਾ, ਜਿਵੇਂ ਮੇਰਾ ਘਰ ਦੂਰ ਹੈ, 250-300 ਕਿਲੋਮੀਟਰ ਇੱਥੋਂ।
ਜੀ। ਕਿਹੜਾ ਪਿੰਡ ਤੁਹਾਡਾ?
ਮੈਂ ਅਬੋਹਰ ਦਾ ਹੈਗਾ ਜੀ।
ਅਬੋਹਰ ਤੋਂ, ਠੀਕ ਹੈ।
ਹਾਂਜੀ, ਪਿੰਡ ਹੈ ਜੀ ਮੇਰਾ ਉੱਥੇ।
ਹੂੰ
ਅਤੇ ਹੁਣ ਇੱਥੇ ਰੈਂਟ ਵੀ ਭਰਦੇ ਹਾਂ, ਖਾਣਾ ਪੀਣਾ ਵੀ ਹੈ, ਆਉਣਾ ਜਾਣਾ ਹੈ, ਡਿਊਟੀ 'ਤੇ ਆਉਂਦੇ ਹਾਂ ਜਾਂਦੇ ਹਾਂ, ਦੂਰ ਰਹਿੰਦੇ ਹਾਂ, ਠੀਕ ਹੈ, ਅਤੇ ਰੈਂਟ ਵੀ ਭਰਦੇ ਹਾਂ।
ਹੂੰ
ਉਹਦੇ ਨਾਲ ਮਤਲਬ ਉਹ ਜਿਵੇਂ ਜਿੰਨਾ ਪੈਸੇ ਦੇ ਰਹੇ ਉਹਦੇ ਨਾਲ ਇੱਥੇ ਇੱਥੇ ਹੀ ਗੁਜ਼ਾਰਾ ਹੁੰਦਾ।
ਹੂੰ
ਘਰ ਜਿਹੜੀ ਮਦਦ ਭੇਜਣੀ ਹੈ ਜਾਂ ਘਰ ਜਿਹੜੀ ਮੈਂ ਕਰ ਸਕਦਾ, ਉਹ ਨਹੀਂ ਕਰ ਪਾ ਰਿਹਾ।
ਹੂੰ ਉਹ ਨਹੀਂ ਕਰ ਪਾ ਰਹੇ।
ਠੀਕ ਹੈ, ਦੂਜੀ ਗੱਲ ਜਿਹੜੀ ਮੇਰੀ ਸੈਲਰੀ ਹੈ, ਉਹਦੇ ਨਾਲ ਮੇਰਾ ਆਪਣਾ ਗੁਜ਼ਾਰਾ ਹੋ ਰਿਹਾ।
ਹੂੰ।
ਹਾਲਾਂਕਿ ਮਤਲਬ ਬਸ ਜਦੋਂ ਮੈਂ ਹਾਲੇ ਵਿਆਹ ਨਹੀਂ ਹੋਇਆ, ਵਿਆਹੇ ਦੋ ਮੇਰੇ ਨਾਲ ਦੇ ਨੇ, ਬਹੁਤ ਜ਼ਿਆਦਾਤਰ ਸਾਰੇ ਸਟਾਫ ਨੇ, ਉਹਨਾਂ ਦਾ ਹੋਇਆ ਹੋਇਆ, ਅਤੇ ਉਹ ਸੋਚ ਕੇ ਵੀ ਹਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਤਾਂ ਮੇਰਾ ਕਿਵੇਂ ਹੋਊਗਾ, ਇਹ ਸਭ ਮਤਲਬ ਸਾਰੀਆਂ ਸੋਚਣ ਵਾਲੀਆਂ ਗੱਲਾਂ ਨੇ, ਪਰ ਸਰਕਾਰ ਇੱਥੇ ਨਹੀਂ ਸੁਣ ਰਹੀ ਸਾਡੀ, ਕੁਛ ਨਹੀਂ ਪੁੱਛ ਰਹੀ।
ਅੱਛਾ। ਹੂੰ ਹੂੰ। ਇਹ ਸਰਕਾਰ ਤੇ ਬਈ ਗੱਲਾਂ ਕਰਦੀ ਰਹੀ ਹੈ ਕਿ ਜਿਹੜਾ ਸਾਡਾ ਸਿੱਖਿਆ ਮਾਡਲ ਜਾਂ ਸਿਹਤ ਮਾਡਲ ਆ ਸਭ ਤੋਂ ਉੱਪਰ ਹੋਊਗਾ ਸਾਡਾ, ਇਹ ਉੱਪਰ ਆ ਸਭ ਤੋਂ ਹੁਣ।
ਨਹੀਂ ਭਾਅ ਜੀ, ਸਰਕਾਰ ਨੇ ਸਿਹਤ ਮਾਡਲ ਦੀ ਤਾਂ ਰੀੜ੍ਹ ਦੀ ਹੱਡੀ ਤੋੜ ਰੱਖੀ ਹੈ ਜੀ, ਜਿਹਨੂੰ ਕਹਿੰਦੇ ਆ ਵੀ ਨਰਸਿੰਗ ਜਿਹੜੇ ਪ੍ਰੋਫੈਸ਼ਨ ਹੈ, ਇਹ ਮੈਡੀਕਲ ਦੀ ਆਪਣੇ ਇਸ ਹੋਸਪਿਟਲ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਹ ਤਾਂ ਸਰਕਾਰ ਨੇ ਤੋੜ ਰੱਖੀ ਹੈ ਜਮਾਂ।
ਹੂੰ ਹੂੰ ਜੀ।
ਅਤੇ ਸਿਹਤ ਮਾਡਲ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਸਫਲ ਹੈ ਜੀ।
ਹੂੰ।
ਅਤੇ ਸਿੱਖਿਆ ਦਾ ਵੀ ਤੁਹਾਨੂੰ ਪਤਾ ਹੀ ਹੈ।
ਹੁਣ ਤੁਹਾਡਾ ਇਸ ਤੋਂ ਅਗਲਾ ਕੀ ਸੰਘਰਸ਼ ਹੈ?
ਸੰਘਰਸ਼ ਮੇਰਾ ਇੰਨਾ ਹੀ ਹੈ ਜੀ ਵੀ ਸਰਕਾਰ ਮੇਰੀ ਮੰਗ ਅੱਜ ਮੰਗ ਲਵੇ, ਮੰਨ ਲਵੇ, ਚਾਹੇ ਮੰਨ ਲਏ 4 ਦਿਨਾਂ ਨੂੰ, ਚਾਹੇ ਮੰਨੇ 10 ਦਿਨਾਂ ਨੂੰ, ਜਿੰਨਾ ਮਰਜ਼ੀ ਟਾਈਮ ਲਾਵੇ, ਮੈਂ ਇਸੇ ਜਗ੍ਹਾ ਰਹਿਣਾ, ਮੈਂ ਆਪਣੀ ਜਗ੍ਹਾ ਤੋਂ ਨਹੀਂ ਜਾਵਾਂਗਾ।
ਹੂੰ ਹੂੰ।
ਠੀਕ ਹੈ, ਅੱਗੇ ਹੋ ਸਕਦਾ ਸੰਘਰਸ਼ ਤਿੱਖਾ ਹੋਵੇ, ਕੋਈ ਹੋਰ ਕੁਛ ਨਵਾਂ ਕਰਨ ਨੂੰ ਮੈਨੂੰ ਪੈਣਾ, ਮਜਬੂਰ ਹੋਣਾ ਪਵੇ, ਅਤੇ ਉਹ ਮੈਂ ਫਿਰ ਬਾਅਦ 'ਚ ਦੱਸਾਂਗਾ, ਹਾਲੇ ਮੈਂ ਉਸ ਬਾਰੇ ਕੁਛ ਨਹੀਂ ਦੱਸ ਸਕਦਾ।